ਤਰ੍ਹਾਂ ਗੱਲ ਕਰੀਏ ਵੀ ਕਾਫੀ ਦਿਨਾਂ ਤੋਂ ਵਿਵਾਦ ਚੱਲ ਰਿਹਾ ਹੈ। ਇੱਕ ਕੁਝ ਕਿਸਾਨ ਯੂਨੀਅਨ ਆ ਜਿਹੜੀ ਖਾਸ ਕਰਕੇ ਆੜ੍ਹਤੀਆਂ ਨੂੰ ਵੀ ਟਾਰਗੇਟ ਕਰੀ ਜਾਂਦੀ ਆ, ਫਿਰ ਕਰਕੇ ਪ੍ਰਸ਼ਾਸਨ ਨੂੰ ਵੀ ਟਾਰਗੇਟ ਕਰੀ ਜਾਂਦੀ ਆ। ਮੰਡੀ 'ਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਉਹਦੇ ਵਿੱਚ ਆੜ੍ਹਤੀਏ ਦਾ ਕਸੂਰ ਨਹੀਂ ਜਾਂ ਫਾਰਮਰ ਦਾ ਕਸੂਰ ਨਹੀਂ। ਉਹਦੇ ਵਿੱਚ ਕੀ ਸੀ ਕਿ ਕੁਛ ਇਸ ਤਰ੍ਹਾਂ ਦੀਆਂ ਹਾਲਾਤ ਬਣ ਜਾਂਦੇ ਆ ਕਿ ਜਿਸ ਤਰ੍ਹਾਂ ਤੁਸੀਂ ਗਿਣ ਲਓ ਕਿ ਕੁਆਲਿਟੀ ਅਫਸਰ ਆ, ਜੇ ਆਪਾਂ ਕੋਈ ਢੇਰੀ, ਤੁਸੀਂ ਸਪੋਜ਼ ਕਰੋ ਐਗਜ਼ਾਮਪਲ ਤੌਰ ਤੇ ਢੇਰੀ ਪਈ ਆ, ਇਹਦੇ ਵਿੱਚ ਕੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਪੱਤਲ ਆ ਗਈ ਜਾਂ ਕੋਈ ਦਾਣਾ ਡਿਸਕਲਰ ਹੋ ਗਿਆ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਕਿ ਜਿਹੜੀਆਂ ਗੌਰਮੈਂਟ ਨਹੀਂ ਲੈਂਦੀ। ਜਿਹੜਾ ਜਥੇਬੰਦੀ ਨੇ ਪਿਛਲੀ ਵਾਰ ਪ੍ਰੋਟੈਸਟ ਕੀਤਾ ਸੀ, ਉਹ ਇਸੇ ਕਰਕੇ ਕੀਤਾ ਸੀ ਕਿ ਭਗਤਾਂ ਵਾਲੇ ਮੰਡੀ ਜਿਹੜੀ ਉਹ ਸਰਕਾਰ ਨੂੰ ਨਹੀਂ ਪੈਂਦੀ, ਪਰਮਲ ਪੈਂਦੀ ਆ, ਉਹ ਢੇਰੀ ਪੈਂਦੀ ਹੈ। ਇੱਥੇ ਜੇ ਵੇਖੀਏ ਤਾਂ ਆਪਾਂ ਕੋਈ ਚਾਲੀ ਪੰਜਾਹ ਪਰਸੈਂਟ ਜਿਹੜਾ ਉਹ ਗੌਰਮੈਂਟ ਨੂੰ ਝੋਨਾ ਪਿਆ ਏ, ਪਰ ਡਿਮਾਂਡਸ ਹੁੰਦੀਆਂ ਨਾ ਉਹ ਫਿਲਫਿਲ ਆ। ਆ ਵੇਖੋ, ਆਹ ਪਰਮਲ ਆ ਜੀ, ਵੇਖੀਏ ਕਿ ਨਹੀਂ? ਇਹਦਾ ਪਰਮਲ ਦਾ ਤੁਸੀਂ ਹੁਣ ਮੌਕਚਰ ਕਢਾ ਲਓ, ਇਹਦਾ ਮੌਕਚਰ ਠੀਕ ਆ। ਵੇਖੋ ਨਾ, ਕੁਛ ਕੁਛ ਵਿੱਚ ਵਿੱਚ ਕੀ ਆ, ਕੁਛ ਡਿਸਕਲਰ ਆ ਜਾਂਦਾ ਹੈ ਕੋਈ।
ਕਲੋਜ਼ ਕਰਕੇ ਦਿਖਾ ਦਿਓ।
ਆ ਵੇਖੋ ਨਾ ਤੁਸੀਂ, ਆਹ ਦਾਣੇ ਕੋਈ ਵੀ ਆ, ਹਰੇ ਦਾਣੇ ਵਿੱਚ ਆ ਗਏਗਾ, ਚੌਲ ਆ ਗਿਆ।
ਹਰੇ ਦਾਣੇ ਆ ਗਏ।
ਸਰਕਾਰ ਇਹਨੂੰ ਐਕਸੈਪਟ ਨਹੀਂ ਕਰਦੀ। ਕਹਿ ਦਿੰਦੀ ਹੈ ਸਰਕਾਰ ਕਿ ਅਸੀਂ ਹਾਂ ਵੀ ਚੁੱਕਾਂਗੇ, ਸਾਡੀ ਜ਼ਿੰਮੇਵਾਰੀ ਹੋਊਗੀ। ਨਹੀਂ, ਸਰਕਾਰ ਇਸ ਚੀਜ਼ ਨੂੰ ਬਿਲਕੁਲ ਐਕਸੈਪਟ ਨਹੀਂ। ਵੇਖੋ ਨਾ, ਸਭ ਤੋਂ ਵੱਡੀ ਗੱਲ ਮੈਂ ਹੋਰ ਦੱਸ, ਭਾਈ ਬਾਬਾ ਜੀ ਆਏ ਨਾ, ਕਰਮਜੀਤ ਨੰਗਲੀ ਆਏ ਨੇ, ਸਾਰੀ ਦਿਹਾੜੀ ਮਾਰਕੀਟ ਕਮੇਟੀ ਵਾਲੇ ਉਹਨਾਂ ਦੇ ਨਾਲ ਫਿਰੇ ਨੇ, ਉਹ ਵੀ ਸਾਡੇ ਸਤਿਕਾਰਯੋਗ ਨੇ, ਹਰ ਥਾਂ ਤੇ ਗਏ ਨੇ ਉਹ ਵਿਚਾਰੇ ਉਹਨਾਂ ਦੇ ਨਾਲ। ਜਿਹੜੀ ਢੇਰੀ ਉਹ ਕਹਿੰਦੇ ਪਾਓ, ਕੋਈ ਵੀ ਨਹੀਂ ਕਹਿੰਦਾ, ਨਾ ਆੜ੍ਹਤੀ ਕਹਿੰਦਾ, ਨਾ ਜ਼ਿਮੀਂਦਾਰ ਕਹਿੰਦਾ ਏ, ਨਾ ਮਾਰਕੀਟ ਕਮੇਟੀ ਵਾਲੇ ਕਹਿੰਦੇ ਨੇ, ਇੰਸਪੈਕਟਰ ਵੀ ਕਹਿੰਦਾ ਏ ਪਾਓ, ਪਰ ਨਹੀਂ, ਜਿਹੜਾ ਕੁਆਲਿਟੀ ਦੀ ਜਿੱਥੇ ਗੱਲ ਆ ਜਾਂਦੀ, ਜਿੱਥੇ ਮੌਕਚਰ ਦੀ ਗੱਲ ਆਈ, ਨਹੀਂ।
ਹੜ੍ਹਾਂ ਦੀ ਮੁਸੀਬਤ ਆਈ ਹੈ, ਖਾਸ ਕਰਕੇ ਅਜਨਾਲਾ, ਕੁਝ ਰਾਜਾ ਸਾਂਸੀ ਦੇ ਵੀ ਪਿੰਡ ਪੈਂਦੇ ਆ, ਉਹਦੇ ਨਾਲ ਝੋਨੇ ਦਾ ਐਰਕੀ ਕੁਆਲਿਟੀ ਦਾ ਕਿੰਨਾ ਕੁ ਫਰਕ ਪਿਆ ਜੀ?
ਵੇਖੋ, ਜਿਹੜੀ ਤੇ ਸਾਡੇ ਇੱਧਰ ਰਾਜਸੀ ਜਿਸ ਤਰ੍ਹਾਂ ਦੱਸਿਆ ਮਾਸੀ ਨੇ ਨਾ, ਹਰਸ਼ਾ ਬਲਾਕ ਅਜਨਾਲਾ, ਤੁਸੀਂ ਗਿਣ ਲਓ ਕਿ ਇੱਥੇ ਕੁਆਲਿਟੀ ਨਹੀਂ ਮਾੜੀ, ਸਤਾਰਾਂ ਅਠਾਰਾਂ ਦੀ, ਗਿਆਰਾਂ ਇੱਕੀ ਦੀ ਫੁੱਲ ਕੁਆਲਿਟੀ ਆ, ਪਰ ਨਹੀਂ, ਉਹ ਰੇਟ ਘਟ ਗਿਆ ਏ। ਮੈਂ ਇੱਕ ਤੁਹਾਨੂੰ ਗੱਲ ਦੱਸਾਂ ਮੱਲ ਸਾਹਿਬ, ਜਦੋਂ ਜ਼ਿਮੀਂਦਾਰ ਖੁਸ਼ ਹੁੰਦਾ ਹੈ ਨਾ, ਜ਼ਿਮੀਂਦਾਰ ਦਾ ਰੇਟ ਲੱਗਦਾ ਏ, ਜ਼ਿਮੀਂਦਾਰ ਦਾ ਜਿੰਨਾ ਰੇਟ ਵੱਧ ਲੱਗੂਗਾ ਓਨਾ ਹੀ ਆੜ੍ਹਤੀ ਵੀ ਖੁਸ਼, ਓਨੇ ਲੇਬਰ ਭਰਾ ਵੀ ਖੁਸ਼, ਓਨੇ ਦਲਾਲ ਵੀ ਖੁਸ਼। ਭਗਤਾਂ ਵਾਲੇ ਮੰਡੀ ਦੇ ਵਿੱਚ ਤੁਸੀਂ ਗਿਣ ਲਓ ਕਿ ਇੱਕ ਆਪਾਂ ਇੰਸਪੈਕਸ਼ਨ ਕਹਿ ਸਕਦੇ ਹਾਂ ਜਾਂ ਚੈਕਿੰਗ ਕਹਿ ਸਕਦੇ ਹੋਈ ਆ, ਪਰ ਨਹੀਂ, ਉਹਦੇ ਵਿੱਚੋਂ ਵੀ ਉਹ ਸੈਟੀਸਫਾਈਡ ਹੋ ਕੇ ਗਏ ਨੇ। ਤੁਸੀਂ ਕਿਸਾਨ ਨੂੰ ਪੁੱਛੋ ਕਿ ਤੁਹਾਡਾ ਰੇ ਨਿਕਲਿਆ ਕਿੰਨਾ ਆ, ਪਰਮਲ ਦੀ ਗੱਲ ਕਰਦੇ ਹੋ ਤੁਸੀਂ, ਕਿੰਨਾ ਝਾੜ ਕਿੰਨਾ ਨਿਕਲਿਆ, ਝਾੜ ਵੀ ਘੱਟ ਨਿਕਲ ਕਰਕੇ ਜਿਹੜਾ ਕਿਸਾਨ ਆ ਨਾ ਉਹ ਮੰਦੂਸ ਹੈ। ਤੇ ਜਿੰਨੇ ਲੜਨਾ ਹੋਵੇ ਨਾ, ਜਿੰਨੇ ਬਹਾਨਾ ਬਣਾਉਣਾ ਹੋਵੇ, ਉਹਨੇ ਤੁਸੀਂ ਭਾਵੇਂ ਤੇਈ ਸੌ ਉਨਾਨਵੇਂ ਜੇ ਸਰਕਾਰ ਦਾ ਰੇਟ ਹੈ, ਉਹਨੂੰ ਭਾਵੇਂ ਤੁਸੀਂ ਪੱਚੀ ਸੌ ਦੇ ਰਹੇ, ਉਹਨੇ ਬਣਾ ਬਣਾ ਹੀ ਲੈਣਾ, ਉਹਨੇ ਕਹਿ ਹੀ ਦੇਣਾ ਕਿ ਨਹੀਂ ਭਾਜੀ ਮੇਰਾ ਇਦਾਂ ਕਰੋ। ਅਸੀਂ ਬਹੁਤ ਸਾਰੇ ਸਾਰੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬੜੇ ਇਹ ਸਾਡੇ ਭਰਾ ਨੇ, ਤੁਹਾਨੂੰ ਅਸੀਂ ਅੱਗੇ ਵੀ ਦੱਸਿਆ ਹੈ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ।
ਤੇ ਕਿੱਦਣ ਦੇ ਪਹੁੰਚੇ ਹੋ ਮੰਡੀ ਦੇ ਵਿੱਚ?
ਕੱਲ੍ਹ ਦੇ ਆਏ।
ਕੱਲ ਦੇ ਆਏ ਹੋ, ਤੇ ਤੁਹਾਡੀ ਖਰੀਦ ਹੋ ਗਈ ਹੈ? ਜੋਖਿਆ ਗਿਆ ਝੋਨਾ ਤੁਹਾਡਾ?
ਆ ਜੀ ਜੁਖੰਡਿਆ ਵਧੀਆ। ਆੜ੍ਹਤੀ ਵੱਲੋਂ ਨਹੀਂ ਜੀ ਕੋਈ ਢਿੱਲ, ਆੜ੍ਹਤੀ ਵੱਲੋਂ ਤਾਂ ਠੀਕ ਹੈ।
ਅੱਛਾ,
ਆ ਬਾਕੀ ਉਹਦਾ ਵੀ ਮੰਦਾ, ਝਾੜ ਵੀ ਘਟ ਗਏ ਆ ਤੇ ਰੇਟ ਵੀ ਮੰਦਾ।
ਝਾੜ।
ਖਾਸ ਕਰਕੇ ਤੁਹਾਡੇ ਨਾਲ ਗੱਲ ਕਰਾਂਗੇ ਵੀ ਬਹੁਤ ਸਾਰੇ ਲੋਕ ਹੁੰਦੇ ਨੇ ਕਿਸਾਨ ਯੂਨੀਅਨ, ਤੁਸੀਂ ਵੀ ਯੂਨੀਅਨ ਦੇ ਵਿੱਚ ਹੋ, ਖਾਸ ਕਰਕੇ ਹਮੇਸ਼ਾ ਹੀ ਕਿਸਾਨ ਦੀ ਗੱਲ ਕੀਤੀ ਜਾਂਦੀ ਆ। ਆ ਜਿਹੜੇ ਪੱਲੇਦਾਰ ਨੇ, ਜਿਹੜੇ ਸਾਰਾ ਸਾਰਾ ਦਿਨ ਝੋਨਾ ਜੋਖਦੇ ਨੇ, ਪਾਉਂਦੇ ਨੇ, ਉਹਨਾਂ ਦੀ ਕਦੀ ਕਿਸੇ ਨੇ ਗੱਲ ਨਹੀਂ ਕੀਤੀ।
ਨਹੀਂ, ਉਹਨਾਂ ਦੀ ਵੀ ਗੱਲ ਕੀਤੀ ਜਾਂਦੀ ਹੈ ਜੀ। ਉਹਨਾਂ ਦੇ ਨਾਲ ਜੇ ਕਿਸਾਨ ਯੂਨੀਅਨ ਤੇ ਮਜ਼ਦੂਰ ਯੂਨੀਅਨ ਵੀ ਹੈਗੀਆਂ ਨੇ।
ਹੂੰ ਉਹ ਤਾਂ ਮਜ਼ਦੂਰ ਯੂਨੀਅਨ ਨਾ, ਕਿਸਾਨ ਯੂਨੀਅਨ ਆਪਣਾ ਫਰਜ਼ ਕਿੱਥੇ ਨਿਭਾਉਂਦੀ ਆ?
ਚਲੋ ਨਹੀਂ।
ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਝੋਨੇ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ, ਯੂਨੀਅਨ ਵਾਲਿਆਂ ਨੇ ਤੇ ਸਵਾਲ ਚੁੱਕ ਲਏ ਵੀ ਸਾਡੀ ਖਰੀਦ ਨਹੀਂ ਹੋ ਰਹੀ। ਮਾਰਕੀਟ ਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਵਿਕ ਰਹੀਆਂ ਆ। ਦੁੱਧ ਨਕਲੀ ਵਿਕਦਾ ਸੀ, ਉਹ ਚਾਰ ਕੁ ਦਿਨ ਆਪਾਂ ਗੱਲ ਚੁੱਕਦੇ ਆ, ਮੁੜ ਕੇ ਘਰੇ ਬਹਿ ਜਾਂਦੇ ਆ। ਪਨੀਰ ਨਕਲੀ ਵਿਕ ਰਿਹਾ, ਤੁਹਾਡੇ ਘਰ ਵੀ ਜਾਂਦਾ, ਇਹਨਾਂ ਦੇ ਘਰ ਵੀ ਜਾਂਦਾ। ਉੱਤੇ ਕਿਉਂ ਨਹੀਂ ਯੂਨੀਅਨ ਆ ਕੇ ਧਰਗਾ ਡੀਸੀ ਦਫ਼ਤਰ ਬਹਿ ਜਾਂਦੀਆਂ ਵੀ ਆਹ ਨਕਲੀ ਖੋਇਆ ਬਣ ਰਿਹਾ? ਉਹਦੇ ਤੇ ਕਿਉਂ ਨਹੀਂ ਨੱਥ ਕੱਸੀ ਜਾਂਦੀ? ਇਕੱਲੇ ਝੋਨੇ ਤੇ ਨੱਥ ਕੱਸੀ ਜਾਣ ਡਈ ਆ।
ਮੱਲਾ ਸਾਹਿਬ ਵੇਖੋ, ਮੈਂ ਐਡਾ ਹੁਣ ਤੇ ਸਿਆਣਾ ਨਹੀਂ, ਇਹ ਤੁਹਾਡਾ ਸਵਾਲ ਜਿਹੜਾ ਇਹ ਤਾਂ ਤੁਸੀਂ ਯੂਨੀਅਨ ਵਾਲਿਆਂ ਨੂੰ ਪੁੱਛ ਸਕਦੇ ਨਾ।
ਹੂੰ
ਤੁਸੀਂ ਇਹ ਡੱਲੇਵਾਲ ਸਾਹਿਬ ਨੂੰ ਪੁੱਛੋ ਜਾਂ ਉਹਨਾਂ ਪੰਧੇਰ ਸਾਹਿਬ ਨੂੰ ਪੁੱਛੋ ਜਾਂ ਭਾਈ ਇਹ ਉਹ ਦੱਸ ਸਕਦੇ ਤੁਹਾਨੂੰ ਕਿਉਂ ਨਹੀਂ ਕਰਦੇ।
ਅੰਮ੍ਰਿਤਸਰ ਦੀ ਭਗਤਾਂ ਵਾਲਾ ਮੰਡੀ ਦੇ ਵਿੱਚ ਮੌਜੂਦ ਹਾਂ। ਬੀਤੇ ਦਿਨ ਤੋਂ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਲਗਾਤਾਰ ਆੜ੍ਹਤੀਆਂ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਸੀ। ਅੱਜ ਭਗਤਾਂ ਵਾਲਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਆਮ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆੜ੍ਹਤੀਏ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕਿ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਹਮੇਸ਼ਾ ਕਿਹਾ ਜਾਂਦਾ ਹੈ ਕਿ ਆੜ੍ਹਤੀਏ ਅਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਕਿੰਨਾ ਕੁ ਇਹ ਰਿਸ਼ਤਾ ਨਿਭਾਇਆ ਜਾਂਦਾ ਵਾ, ਕਿਸ ਤਰੀਕੇ ਨਾਲ ਜਿਹੜਾ ਵਾ ਉਹ ਮਜ਼ਦੂਰਾਂ ਨੂੰ ਇੱਥੇ ਮੈਨੇਜ ਕੀਤਾ ਜਾਂਦਾ ਵਾ, ਕਿਸਾਨਾਂ ਨੂੰ, ਆੜ੍ਹਤੀਆਂ ਨੂੰ। ਪ੍ਰੋਫੈਸਰ ਸੇਜ ਸਿੰਘ ਆੜ੍ਹਤੀਏ ਸਾਡੇ ਨਾਲ ਨੇ। ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਵੀ ਕਾਫੀ ਦਿਨਾਂ ਤੋਂ ਵਿਵਾਦ ਚੱਲ ਰਿਹਾ ਹੈ, ਇੱਕ ਕੁਝ ਕਿਸਾਨ ਯੂਨੀਅਨ ਆ ਜਿਹੜੀ ਖਾਸ ਕਰਕੇ ਆੜ੍ਹਤੀਆਂ ਨੂੰ ਵੀ ਟਾਰਗੇਟ ਕਰੀ ਜਾਂਦੀ ਆ, ਫਿਰ ਕਰਕੇ ਪ੍ਰਸ਼ਾਸਨ ਨੂੰ ਵੀ ਟਾਰਗੇਟ ਕਰੀ ਜਾਂਦੀ ਆ। ਮੰਡੀ 'ਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਮੱਲਾ ਸਾਹਿਬ, ਪਹਿਲੋਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੱਥੇ ਆਏ ਜੋ ਸਾਡੇ ਜ਼ਿਮੀਂਦਾਰ ਭਰਾਵਾਂ ਦੇ, ਆੜ੍ਹਤੀ ਭਰਾਵਾਂ ਦੀ ਸਾਰ ਲੈਣ ਆਏ ਹੋ। ਤੁਸੀਂ ਪਹਿਲੇ ਪੱਤਰਕਾਰ ਹੋ ਜਿਹੜੇ ਗਰਾਊਂਡ ਲੈਵਲ ਤੇ ਇੰਨਾ ਕੰਮ ਕਰਦੇ ਜੋ। ਬਾਕੀ ਰਹੀ ਗੱਲ ਮੰਡੀ ਦੇ ਹਾਲਾਤਾਂ ਬਾਰੇ ਜਾਂ ਯੂਨੀਅਨ ਬਾਰੇ, ਦੇਖੋ ਯੂਨੀਅਨ ਬਾਰੇ ਵੀ ਸਾਡੇ ਭਰਾ ਨੇ, ਮੈਂ ਕਿਸੇ ਵੀ ਇੱਕ ਯੂਨੀਅਨ ਦਾ ਨਾਂ ਨਹੀਂ ਲੈਂਦਾ, ਸਾਰੇ ਹੀ ਸਤਿਕਾਰਯੋਗ ਨੇ। ਗੱਲ ਇਹ ਹੋਈ ਸੀ ਕਿ ਜਿਸ ਤਰ੍ਹਾਂ ਤੁਸੀਂ ਐਜ਼ ਪਰ ਗੌਰਮੈਂਟ ਰੂਲ ਤੁਸੀਂ ਕਹ ਲਓ ਕਿ ਤੇਈ ਸੌ ਉਨਾਨਵੇਂ ਰੁਪਈਏ ਸਰਕਾਰੀ ਰੇਟ ਆ ਪਰਮਲ ਦਾ। ਉਹ ਯੂਨੀਅਨ ਵਾਲੇ ਕਹਿੰਦੇ ਸੀ ਕਿ ਜਿਹੜਾ ਐਜ਼ ਪਰ ਸਰਕਾਰ ਦਾ ਹੈਗਾ ਇਹ ਰੂਲ ਕਿ ਸਤਾਰਾਂ ਮੌਕਚਰ ਆ, ਸਤਾਰਾਂ ਪੁਆਇੰਟ ਚਲੋ ਦੋ ਮੌਕਚਰ ਵੀ ਆ ਜਾਂਦਾ, ਫਿਰ ਵੀ ਆਪਾਂ ਸਰਕਾਰ ਨੂੰ ਪਾ ਸਕਦੇ ਹਾਂ ਪਰਮਲ। ਪਰ ਕਈ ਵਾਰ ਕਈ ਮੁਸ਼ਕਲਾਂ ਜਿਹੜੀਆਂ ਉਹ ਆ ਜਾਂਦੀਆਂ, ਇਸ ਕਰਕੇ ਉਹਨਾਂ ਨੇ ਕੁਛ ਢੇਰੀਆਂ ਯੂਨੀਅਨ ਵਾਲਿਆਂ ਚੈੱਕ ਕੀਤੀਆਂ ਸੀ ਕਿ ਜਿਹੜੀਆਂ ਉਹਨਾਂ ਦੇ ਦੱਸਣ ਮੁਤਾਬਿਕ ਕਿ ਜਿਹੜੀਆਂ ਪੰਦਰਾਂ ਚੌਦਾਂ ਮੌਕਚਰ ਸੀ ਜ਼ਿਮੀਂਦਾਰਾਂ ਦੀਆਂ ਢੇਰੀਆਂ, ਤੇ ਉਹ ਵੀ ਸਰਕਾਰ ਨੂੰ ਨਹੀਂ ਸੀ ਪਾਈਆਂ ਜਾਂਦੀਆਂ। ਉਹਦੇ ਵਿੱਚ ਆੜ੍ਹਤੀਏ ਦਾ ਕਸੂਰ ਨਹੀਂ ਜਾਂ ਫਾਰਮਰ ਦਾ ਕਸੂਰ ਨਹੀਂ, ਉਹਦੇ ਵਿੱਚ ਕੀ ਸੀ ਕਿ ਕੁਛ ਇਸ ਤਰ੍ਹਾਂ ਦੀਆਂ ਹਾਲਾਤ ਬਣ ਜਾਂਦੇ ਆ ਕਿ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਕੁਆਲਿਟੀ ਅਫਸਰ ਆ, ਜੇ ਆਪਾਂ ਕੋਈ ਢੇਰੀ ਤੁਸੀਂ ਸਪੋਜ਼ ਕਰੋ ਐਗਜ਼ਾਮਪਲ ਤੌਰ ਤੇ ਢੇਰੀ ਪਈ ਆ, ਇਹਦੇ ਵਿੱਚ ਕੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਪੱਤਲ ਆ ਗਈ ਜਾਂ ਕੋਈ ਦਾਣਾ ਡਿਸਕਲਰ ਹੋ ਗਿਆ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਕਿ ਜਿਹੜੀਆਂ ਗੌਰਮੈਂਟ ਨਹੀਂ ਲੈਂਦੀ, ਠੀਕ ਨਹੀਂ, ਗੌਰਮੈਂਟ ਉਹ ਚੀਜ਼ ਜਿਹੜੀ ਆ ਉਹ ਨਹੀਂ ਲੈਂਦੀ। ਇਸ ਕਰਕੇ ਗੌਰਮੈਂਟ ਨੂੰ ਕੋਈ ਵੀ ਮਾਲ ਪਾਉਣਾ ਹੋਵੇ ਤੇ ਉਹ ਇੱਕ ਸੂਈ ਦੇ ਨੱਕੇ ਵਿੱਚੋਂ ਦੀ ਕੱਢਣ ਵਾਲੀ ਜਿਹੜੀ ਉਹ ਗੱਲ ਹੁੰਦੀ ਆ। ਤੁਸੀਂ ਹੁਣ ਆਹ ਦੇਖੋ, ਇਹ ਸਤਾਰਾਂ ਅਠਾਰਾਂ ਆ, ਠੀਕ ਨਹੀਂ? ਇਹ ਪਰਮਲ ਨਹੀਂ ਹੈ, ਸਾਡੇ ਕੋਲ ਪਰਮਲ ਆਈ ਆ, ਪਰਮਲ ਤੁਹਾਨੂੰ ਦਿਖਾਉਂਦੇ ਆ।
ਮੈਂ ਕੈਮਰਾ ਪਰਸਨ ਦਾ ਤਸਵੀਰ ਦਿਖਾ ਦਿੱਤੀ ਜਾਵੇ।
ਇਹ ਸਤਾਰਾਂ ਅਠਾਰਾਂ ਹੈ ਜੀ। ਪਰਮਲ ਲੈ ਕੇ ਆ ਯਾਰ, ਪਰਮਲ ਫੜੀ ਆ ਉੱਥੋਂ ਥੋੜ੍ਹਾ ਜਿਹਾ।
ਜੀ ਜੀ ਜੀ।
ਪਰਮਲ ਤੁਹਾਨੂੰ ਦਿਖਾਉਂਦੇ ਆ। ਜਿਹੜੀ ਪਰਮਲ ਹੁੰਦੀ ਹੈ ਨਾ, ਉਹ ਉਹਦੀਆਂ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ, ਗਾਂ ਗਾਂ ਉਹਦੀ ਕਿਸਮਾਂ ਦੇ ਵਿੱਚ ਆ ਜਾਂਦੀ ਆ। ਜਿਹੜੀ ਸਰਕਾਰ ਲੈਂਦੀ ਆ, ਉਹ ਸਤਾਰਾਂ ਮੌਕਚਰ ਲੈਂਦੀ ਆ, ਉਹ ਵਧੀਆ ਮਤਲਬ ਇਹ ਪਰਮਲ ਲੈਂਦੀ ਆ ਜੀ ਉਹ ਉਹਨੇ, ਕਿਉਂਕਿ ਸਰਕਾਰ ਦੇ ਵਿੱਚ ਲੱਗਣੀ ਹੋਈ ਆ। ਬਾਕੀ ਰੇਟ ਜੋ ਸਰਕਾਰੀ ਰੇਟ ਆ, ਸਾਰੇ ਚਾਹੁੰਦੇ ਆ ਕਿ ਸਾਡੀ ਸਰਕਾਰ ਦੇ ਰੇਟ। ਇਸ ਕਰਕੇ ਜਿਹੜਾ ਜਥੇਬੰਦੀ ਨੇ ਪਿਛਲੀ ਵਾਰ ਪ੍ਰੋਟੈਸਟ ਕੀਤਾ ਸੀ, ਉਹ ਇਸੇ ਕਰਕੇ ਕੀਤਾ ਸੀ ਕਿ ਭਗਤਾਂ ਵਾਲੇ ਮੰਡੀ ਜਿਹੜੀ ਉਹ ਸਰਕਾਰ ਨੂੰ ਨਹੀਂ ਪੈਂਦੀ, ਪਰਮਲ ਪੈਂਦੀ ਆ, ਉਹ ਢੇਰੀ ਪੈਂਦੀ ਹੈ। ਇੱਥੇ ਜੇ ਵੇਖੀਏ ਤਾਂ ਆਪਾਂ ਕੋਈ ਚਾਲੀ ਪੰਜਾਹ ਪਰਸੈਂਟ ਜਿਹੜਾ ਉਹ ਗੌਰਮੈਂਟ ਨੂੰ ਝੋਨਾ ਪਿਆ ਏ, ਪਰ ਕਿਹੜਾ ਪੈਂਦਾ ਜੀ? ਵੇਖੋ ਜੀ, ਆਪਣੇ ਕੋਲ ਦਸ ਢੇਰੀਆਂ ਆਈਆਂ ਨਾ ਪਰਮਲ ਦੀਆਂ, ਉਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਸਿਲੈਕਸ਼ਨ ਕਰਨੀ ਆ, ਜੇ ਕੁਆਲਿਟੀ ਅਫਸਰ ਆਉਂਦਾ ਹੈ ਜਾਂ ਇੰਸਪੈਕਟਰ ਆਉਂਦਾ ਹੈ, ਕਿਸੇ ਦਾ ਵੀ, ਉਹ ਏਜੰਸੀ ਦਾ ਹੋ ਸਕਦਾ, ਮਾਰਕਫੈਡ ਦਾ, ਵੇਅਰ ਹਾਊਸ ਦਾ, ਕੋਈ ਵੀ ਆ, ਉਹ ਵੇਖ ਕੇ ਉਹ ਤੋਂ ਬਾਅਦ ਹੀ ਲਿਆ ਜਾਂਦਾ ਹੈ। ਨਾ ਤੇ ਆੜ੍ਹਤੀਏ ਦਾ ਇਤਬਾਰ ਕੀਤਾ ਜਾਂਦਾ, ਨਾ ਕਿਸਾਨ ਦਾ ਕੀਤਾ ਜਾਂਦਾ, ਨਾ ਯੂਨੀਅਨ ਦੇ ਮੈਂਬਰ ਦਾ ਕੀਤਾ ਜਾਂਦਾ। ਉਹ ਆਪਣੇ ਮੁਤਾਬਿਕ ਉਹਨਾਂ ਨੂੰ ਜਿਹੜੀ ਢੇਰੀ ਚੰਗੀ ਲੱਗਦੀ ਆ ਨਾ, as a per rule government, ਉਹ ਫੇਰ ਉਹ ਲੈਂਦੇ ਜੀ।
ਲੱਗਦਾ ਕਿ ਜਿਸ ਤਰ੍ਹਾਂ ਯੂਨੀਅਨ ਵਿਰੋਧ ਕਰ ਰਹੀਆਂ ਨੇ, ਪ੍ਰੋਟੈਸਟ ਕਰ ਰਹੀਆਂ ਨੇ, ਪਰ ਦੂਜੇ ਪਾਸੇ ਜੇ ਆਮ ਕਿਸਾਨ ਦੀ ਗੱਲ ਕਰੀਏ, ਜੇਕਰ ਕਿਸਾਨ ਨੇ ਸਰਕਾਰੀ ਖਰੀਦ ਤੇ ਵੇਚਣਾ ਤੇ ਸਰਕਾਰ ਦੇ ਕਹਿਣ ਤੇ ਜੋ ਸਰਕਾਰ ਕਹਿੰਦੀ ਆ ਉਹੀ ਝੋਨਾ ਲਗਾਇਆ ਜਾਵੇ।
ਬਿਲਕੁਲ ਨਹੀਂ, ਸਰਕਾਰ ਵੇਖੋ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਸਰਕਾਰ ਜੋ ਕਹਿੰਦੀ ਆ ਨਾ, ਉਹ ਆਪਣੀਆਂ ਉਹ ਜਿਹੜੀਆਂ ਡਿਮਾਂਡਸ ਹੁੰਦੀਆਂ ਨਾ, ਉਹ ਫਿਲਫਿਲ ਆ। ਆ ਵੇਖੋ, ਆਹ ਪਰਮਲ ਆ ਜੀ, ਵੇਖੀਏ ਕਿ ਨਹੀਂ? ਇਹਦਾ ਪਰਮਲ ਦਾ ਤੁਸੀਂ ਹੁਣ ਮੌਕਚਰ ਕਢਾ ਲਓ, ਇਹਦਾ ਮੌਕਚਰ ਠੀਕ ਆ। ਵੇਖੋ ਨਾ, ਕੁਛ ਕੁਛ ਵਿੱਚ ਵਿੱਚ ਕੀ ਆ, ਕੁਛ ਡਿਸਕਲਰ ਆ ਜਾਂਦਾ ਹੈ ਕੋਈ।
ਕਲੋਜ਼ ਕਰਕੇ ਦਿਖਾ,
ਆ ਵੇਖੋ ਨਾ ਤੁਸੀਂ, ਆਹ ਦਾਣੇ ਕੋਈ ਵੀ ਆ, ਹਰੇ ਦਾਣੇ ਵਿੱਚ ਆ ਗਏਗਾ, ਚੌਲ ਆ ਗਿਆ।
ਹਰੇ ਦਾਣੇ ਆ ਗਏ ਵਿੱਚ।
ਸਰਕਾਰ ਇਹਨੂੰ ਐਕਸੈਪਟ ਨਹੀਂ ਕਰਦੀ। ਕਹਿ ਦਿੰਦੀ ਹੈ ਸਰਕਾਰ ਕਿ ਅਸੀਂ ਹਾਂ ਵੀ ਚੁੱਕਾਂਗੇ, ਸਾਡੀ ਜ਼ਿੰਮੇਵਾਰੀ ਹੋਗੀ। ਨਹੀਂ, ਸਰਕਾਰ ਇਸ ਚੀਜ਼ ਨੂੰ ਬਿਲਕੁਲ ਐਕਸੈਪਟ ਨਹੀਂ। ਵੇਖੋ ਨਾ, ਸਭ ਤੋਂ ਵੱਡੀ ਗੱਲ ਮੈਂ ਹੋਰ ਦੱਸਦਾ, ਯੂਨੀਅਨ ਵਾਲੇ ਸਾਡੇ ਭਰਾ ਨੇ, ਸਾਡੇ ਚਾਚੇ ਤਾਏ ਵੀ ਉਹਨਾਂ ਦੇ ਨਾਲ ਜੁੜੇ ਨੇ, ਉਹ ਵੀ ਪ੍ਰਧਾਨ ਨੇ, ਸਾਡੇ ਮਾਸੜ ਜੀ ਇਹ ਵੀ ਪ੍ਰਧਾਨ ਨੇ ਯੂਨੀਅਨ ਦੇ। ਯੂਨੀਅਨ ਨਹੀਂ ਚਾਹੁੰਦੀ ਕਦੇ ਵੀ ਕਿ ਕਿਸੇ ਦਾ ਨੁਕਸਾਨ ਹੋਵੇ ਤੇ ਨਾ ਆੜ੍ਹਤੀ ਚਾਹੁੰਦਾ ਹੈ, ਕਿਉਂਕਿ ਆੜ੍ਹਤੀ ਦੇ ਆਪਣੇ ਸੈਲਰ ਨਹੀਂ ਹੈਗੇ। ਜਾਂ ਤਾਂ ਆੜ੍ਹਤੀ ਦਾ ਆਪਣਾ ਸੈਲਰ ਆ ਤੇ ਆੜ੍ਹਤੀ ਨੇ ਆਪ ਭਰ ਕੇ ਜਾਂ ਆਪਣੇ ਸੈਲਰ 'ਚ ਕੱਢਦਾ, ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਆ। ਇਹ ਪਿੱਛੋਂ ਜਿੰਨੇ ਵੀ ਸੈਲਰ ਹੁੰਦੇ ਨਾ, ਐਜ਼ ਅ ਗੌਰਮੈਂਟ ਸੈਲਰ, ਉਹਨਾਂ ਦੇ ਪਿਛਲੀ ਵਾਰ ਆਰ ਓ ਵਗੈਰਾ ਆਏ ਸੀ, ਐਰਕੀ ਆਰ ਓ ਨਹੀਂ ਆਏ, ਇਸ ਕਰਕੇ ਥੋੜ੍ਹਾ ਬਹੁਤਾ ਸਰਕਾਰ ਕੋਈ ਰਿਸਪੌਂਸਿਬਿਲਟੀ ਨਹੀਂ ਉਹ ਲੈਂਦੀ।
ਪਿਛਲੇ ਦਿਨ ਇੱਥੇ ਪਹੁੰਚੇ ਹਾਂ ਤੇ ਝੋਨਾ ਇੱਕ ਜਿਹੜਾ ਉਹਦਾ ਮੌਚਰ ਚੈੱਕ ਕੀਤਾ ਗਿਆ, ਜਿਹੜਾ ਪੰਜਾਹ ਪਰਸੈਂਟ ਹਰਿਆ ਸੀ ਤੇ ਪੰਜਾਹ ਪਰਸੈਂਟ ਜਿਹੜਾ ਉਹ ਸੁੱਕਾ ਸੀ, ਉਹਦਾ ਸਤਾਰਾਂ ਮੌਚਰ ਆ ਗਿਆ ਸੀਗਾ। ਲੱਗਦਾ ਕਿਤੇ ਨਾ ਕਿਤੇ ਉਹ ਵਪਾਰੀ ਨੂੰ ਵੱਡਾ ਘਾਟਾ ਪਏਗਾ, ਜਿਹੜਾ ਵੀ ਵਪਾਰੀ ਤੱਕ ਉਹ ਝੋਨਾ ਪਹੁੰਚੇਗਾ, ਚੌਲ ਉਹ ਚੋਂ ਪ੍ਰੋਪਰ ਤੌਰ ਤੇ ਨਿਕਲਦੇ ਨਹੀਂ।
ਵੇਖੋ ਜੀ, ਇਹ ਬੜਾ ਵੇਖੋ ਵੇਖ ਕੇ ਉਹ ਲੈਂਦੇ ਆ ਜੀ। ਉਹ ਪਹਿਲੀ ਗੱਲ ਜਿਹੜਾ ਤੁਸੀਂ ਸਤਾਰਾਂ ਪੁਆਇੰਟ ਪੰਜ ਕਹਿੰਦੇ ਹੋ ਨਾ, ਉਹ ਬਿਲਕੁਲ ਨਹੀਂ, ਉਹ ਆਪਣੀ ਜਾਨ ਛਡਾਉਂਦੇ ਆ ਮਾਰਕੀਟ ਕਮੇਟੀ ਵਾਲੇ, ਕੋਈ ਵੀ ਕਿ ਜ਼ਿਆਦਾ ਪੈ ਜੇ। ਉਹ ਵੀ ਸਾਡੇ ਭਰਾ ਨੇ ਮਾਰਕੀਟ ਕਮੇਟੀ ਵਾਲੇ ਵੀ, ਜੇ ਯੂਨੀਅਨ ਵਾਲੇ ਭਾਈ ਬਾਬਾ ਜੀ ਆਏ ਨਾ, ਕਰਮਜੀਤ ਨੰਗਲੀ ਆਏ ਨੇ, ਸਾਰੀ ਦਿਹਾੜੀ ਮਾਰਕੀਟ ਕਮੇਟੀ ਵਾਲੇ ਉਹਨਾਂ ਦੇ ਨਾਲ ਫਿਰੇ ਨੇ, ਉਹ ਵੀ ਸਾਡੇ ਸਤਿਕਾਰਯੋਗ ਨੇ, ਹਰ ਥਾਂ ਤੇ ਗਏ ਨੇ ਉਹ ਵਿਚਾਰੇ ਉਹਨਾਂ ਦੇ ਨਾਲ। ਜਿਹੜੀ ਢੇਰੀ ਉਹ ਕਹਿੰਦੇ ਪਾਓ, ਕੋਈ ਵੀ ਨਹੀਂ ਕਹਿੰਦਾ, ਨਾ ਆੜ੍ਹਤੀ ਕਹਿੰਦਾ, ਨਾ ਜ਼ਿਮੀਦਾਰ ਕਹਿੰਦਾ ਇਹ, ਨਾ ਮਾਰਕੀਟ ਕਮੇਟੀ ਵਾਲੇ ਕਹਿੰਦੇ ਨੇ, ਇੰਸਪੈਕਟਰ ਵੀ ਕਹਿੰਦਾ ਇਹ ਪਾਓ, ਪਰ ਨਹੀਂ, ਜਿਹੜਾ ਕੁਆਲਿਟੀ ਦੀ ਜਿੱਥੇ ਗੱਲ ਆ ਜਾਂਦੀ, ਜਿੱਥੇ ਮੌਕਚਰ ਦੀ ਗੱਲ ਆਈ, ਨਹੀਂ। ਅਸੀਂ ਤਾਂ ਕਹਿੰਦੇ ਤੁਸੀਂ ਪਾਓ ਤੇ ਸਾਨੂੰ ਸਾਡੇ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਕਿ ਤੁਸੀਂ ਇੰਨੇ ਵਜੇ ਅਸੀਂ ਢੇਰੀ ਪਾਈ ਆ, ਉਹਦਾ ਕੋਈ ਕੱਟ ਨਹੀਂ ਲਾਓਗੇ, ਕੋਈ ਉਹਦਾ ਡਿਸਕਲਰ ਕੋਈ ਵੀ ਹੋ ਜੇ, ਤੁਸੀਂ ਸਾਡੇ ਤੇ ਕੋਈ ਵੀ ਐਲੀਗੇਸ਼ਨ ਨਹੀਂ ਲਾਓਗੇ, ਸਾਨੂੰ ਲਿਖ ਦਿਓ, ਤੁਸੀਂ ਚੁੱਕ ਲੋਗੇ।
ਹੂੰ ਪ੍ਰੋਫੈਸਰ ਸਾਹਿਬ, ਤੁਹਾਡੇ ਨਾਲ ਗੱਲਬਾਤ ਜਾਰੀ ਰੱਖਾਂਗੇ।
ਨਹੀਂ, ਭੱਜ ਜਾਂਦੇ ਹੋ।
ਇੱਕ ਆਮ ਕਿਸਾਨ ਆ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਚੈਨਪੁਰ ਤੋਂ ਆੜ੍ਹਤੀਏ ਦੇ ਪਿੰਡ ਦੇ।
ਅੱਛਾ, ਚੈਨਪੁਰ ਤੋਂ ਤੁਸੀਂ ਆਏ ਹੋ। ਕਿੱਦਣ ਦੇ ਆਏ ਹੋ ਤੁਸੀਂ?
ਅਸੀਂ ਤੇ ਅੱਜ ਹੀ ਆਏ ਹਾਂ।
ਅੱਜ ਆਏ ਆ। ਤੇ ਕੋਈ ਮੁਸ਼ਕਲ ਆ ਰਹੀ ਮੰਡੀ ਦੇ ਵਿੱਚ?
ਨਹੀਂ, ਸਾਨੂੰ ਮੁਸ਼ਕਲ ਕੋਈ ਨਹੀਂ ਆ ਰਹੀ।
ਹੂੰ
ਸਾਨੂੰ ਮੁਸ਼ਕਲ ਕਾਹਦੀ ਹੋਣੀ, ਸਾਡਾ ਤੇ ਸਰਦਾਰ ਆਪਣੇ ਨਾਲ ਆ।
ਜੀ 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 ਤਾਂ ਹੋਰ ਵੀ ਕਿਸਾਨ ਸਾਡੇ ਨਾਲ ਨੇ।
ਹਾਂਜੀ।
ਕਿੱਦਣ ਦੇ ਮੰਡੀ ਦੇ ਵਿੱਚ ਪਹੁੰਚੇ ਹੋ ਜੀ?
ਅਸੀਂ ਅੱਜ ਰਾਤੀ ਆਏ ਹਾਂ ਜੀ ਮੰਡੀ ਦੇ ਵਿੱਚ।
ਹਾਂ, ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕਿਸੇ ਦੇ ਆ, ਖਰੀਦ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਏ ਆ?
ਦੇਖੋ, ਖਰੀਦ ਨੂੰ ਲੈ ਕੇ ਪ੍ਰਬੰਧ ਜਿਹੜੀ ਇਸ ਵੇਲੇ ਜੋ ਅੰਮ੍ਰਿਤਸਰ ਦੀ ਬਾਸਮਤੀ ਆ, ਇੱਥੇ ਜ਼ਿਆਦਾ ਦਰਅਸਲ ਕੁਝ ਸੱਠ ਤੋਂ ਪੈਂਹਠ ਪਰਸੈਂਟ ਜਿਹੜੀ ਆ ਬਾਸਮਤੀ ਦਾ ਅੰਮ੍ਰਿਤਸਰ ਦੇ ਵਿੱਚ ਆ।
ਹੂੰ ਹੂੰ
ਕੋ ਤਸ- ਤਹਿਸੀਲ ਅਜਨਾਲਾ, ਚੋਗਾਵਾਂ ਬਲਾਕ, ਹਰਸਰਛੀਨਾ ਬਲਾਕ, ਇਹ ਜਿਹੜੀ ਆ ਨਾ ਇਹ ਬਾਸਮਤੀ ਨੂੰ ਜ਼ਿਆਦਾ ਅ, ਕਰਦਾ ਹੈ ਰਕਬਾ, ਇਹ ਬਾਸਮਤੀ ਹੇਠਾਂ ਆਉਂਦਾ।
ਹੂੰ ਹੂੰ
ਇਹਦੇ ਵਿੱਚ ਜੋ ਰੇਟ ਨੂੰ ਲੈ ਕੇ ਇਸ ਵੇਲੇ ਕਿਸਾਨ ਬਹੁਤ ਨਿਰਾਸ਼ਾ ਦੇ ਵਿੱਚ ਆ, ਕਿਉਂ ਇਹਦਾ ਵਾਜਬ ਮੁੱਲ ਨਹੀਂ ਮਿਲ ਰਿਹਾ ਕਿਸਾਨ ਨੂੰ।
ਹੂੰ ਹੂੰ
ਇਸ ਗੱਲ ਦੀ ਦੋ ਜੋ ਆ ਜ਼ਿਮੀਂਦਾਰ ਨੂੰ ਦੋ ਮਾਰਾਂ ਪੈ ਰਹੀਆਂ ਨੇ।
ਹੂੰ
ਇੱਕ ਤਾਂ ਮੌਸਮ ਦੇ ਜੋ ਅਮ, ਅਹ, ਦੂਸਰਾ ਸਹੀ ਨਾ ਹੋਣ ਕਰਕੇ ਜੋ ਜ਼ਮੀਨ ਦੇ ਵਿੱਚੋਂ ਇਹਦੀ ਜਿਹੜੀ ਆ ਉਪਜਾਊ ਆ ਉਹ ਬਹੁਤ ਘੱਟ ਆ, ਕਿਉਂਕਿ ਪੰਦਰਾਂ ਤੋਂ ਲੈ ਕੇ ਹਾਲੇ ਅਠਾਰਾਂ ਉੱਨੀ ਪਲੱਸ ਤੱਕ ਕੁਇੰਟਲ ਤੱਕ ਦਾ ਝਾੜ ਆਉਣ ਡਿਆ।
ਹੂੰ ਹੂੰ ਹੂੰ
ਦੂਸਰੀ ਮਾਰ ਜਿਹੜੀ ਪੈ ਰਹੀ ਆ ਉਹ ਰੇਟ ਦੀ ਪੈ ਰਹੀ ਆ, ਜੋ ਕਿ ਅੱਜ ਦਾ ਜੋ ਅੰਮ੍ਰਿਤਸਰ ਦਾ ਮ, ਜੋ ਸਿਰੇ ਦਾ ਰੇਟ ਆ ਉਹ ਇਕੱਤੀ ਸਾਢੇ ਇਕੱਤੀ ਸੌ ਤੱਕ ਆ, ਮਤਲਬ ਅਠਾਈ ਉਨੱਤੀ ਸੌ ਤੋਂ ਲੈ ਕੇ। ਪਰ ਇਹਦੇ ਵਿੱਚ ਕਿਸਾਨ ਦਾ ਜਿਹੜਾ ਘਰ ਨਹੀਂ ਪੂਰਾ ਹੁੰਦਾ, ਕਿਉਂਕਿ ਕਮ ਸੇ ਕਮ ਇਹਦਾ ਇਸ ਵੇਲੇ ਬਾਸਮਤੀ ਦਾ ਪਿਛਲੇ ਸਾਲ ਇਸ ਦਿਨ ਦੇ ਵਿੱਚ ਜਿਹੜਾ ਪ੍ਰੋਪਰ ਰੇਟ ਸੀ ਉਹ ਇਸ ਵੇਲੇ ਅਠੱਤੀ ਸੌ ਚਾਰ ਹਜ਼ਾਰ ਸੀ।
ਹੂੰ ਹੂੰ ਹੂੰ
ਬਾਅਦ ਦੇ ਵਿੱਚ ਚਲੋ ਰੇਟ ਦੇ ਵਿੱਚ ਕੋਈ ਹੋਰ ਵਾਧਾ ਹੋਇਆ ਸੀ, ਪਰ ਜੋ ਇਹਨਾਂ ਦਿਨਾਂ ਦੇ ਵਿੱਚ ਚੱਲਦਾ ਸੀ, ਇਸ ਕਰਕੇ ਕਿਸਾਨ ਇਸ ਟਾਈਮ ਬਹੁਤ ਨਿਰਾਸ਼ਾ ਦੇ ਵਿੱਚ ਹੈ।
ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਖਾਸ ਕਰਕੇ ਸਾਡੇ ਇਸ ਏਰੀਏ ਦੇ ਵਿੱਚ ਰਾਜਾਸਾਂਸੀ ਲਾ ਲਓ, ਬਾਰਡਰ ਬੈਲਟ ਲਾ ਲਓ, ਤੇ ਲੋਕ ਬਾਸਮਤੀ ਜ਼ਿਆਦਾ ਲਾਉਂਦੇ ਆ, ਪਰ ਇੱਧਰ ਦੇ ਲੋਕ ਹੀ ਆਣ ਕੇ ਪ੍ਰੋਟੈਸਟ ਕਰਦੇ ਆ ਕਿ ਸਰਕਾਰੀ ਖਰੀਦ ਤੇ ਕੀਤਾ ਜਾਵੇ। ਜਦੋਂ ਸਰਕਾਰੀ ਖਰੀਦ ਦੇ ਵਿੱਚ ਉਹ ਹੈ ਹੀ ਨਹੀਂ, ਫਿਰ ਸਰਕਾਰ ਕਿੱਦਾਂ ਖਰੀਦੇਗੀ?
ਨਹੀਂ, ਇਸ ਇਹ ਤੇ ਨਹੀਂ ਆਉਂਦੀ ਬਾਸਮਤੀ ਸਰਕਾਰੀ ਖਰੀਦ ਦੇ ਵਿੱਚ ਨਹੀਂ ਆਉਂਦੀ।
ਹੂੰ
ਜਿਹੜਾ ਸਰਕਾਰੀ ਖਰੀਦ ਵਾਲਾ ਵਾ ਝੋਨਾ ਵਾ, ਉਹਦੇ ਬਾਰੇ ਤੁਹਾਨੂੰ ਅੱਗੇ ਆੜ੍ਹਤੀ ਸਾਹਿਬ ਨੇ ਦੱਸਿਆ ਵੀ ਉਹਦੀ ਜਿਹੜੀ ਆ ਦੂਸਰਾ ਕਹਿੰਦਾ ਕੁਆਲਿਟੀ ਦੇ ਵਿੱਚ ਦੂਸਰਾ ਕੋਈ।
ਹੂੰ
ਹਾਂ, ਗੱਲ ਇਹ ਵੀ ਜਿਹੜੀ ਸਰਕਾਰ ਜਿੱਦਾਂ ਚਾਹੁੰਦੀ ਆ ਵੀ ਸਾਨੂੰ ਚੌਦਾਂ ਤੋਂ ਪੰਦਰਾਂ ਮੋਚਰ ਜਾਂ ਸਤਾਰਾਂ ਦੇ ਵਿੱਚ ਵਿੱਚ ਆਵੇ। ਜ਼ਿਮੀਂਦਾਰ ਹੁਣ ਇੱਕ ਇਹ ਇਹਨਾਂ ਨੂੰ ਗੱਲ ਵੇਖੀ, ਜ਼ਿਮੀਂਦਾਰ ਨੂੰ ਕਈ ਪਾਸੋਂ ਮਾਰ ਪੈਂਦੀ ਆ।
ਹੂੰ
ਜ਼ਿਮੀਂਦਾਰ ਨੂੰ ਬਾਰਿਸ਼ਾਂ ਵੱਲ ਵੀ ਵੇਖਣਾ ਪੈਂਦਾ, ਮਜਬੂਰ ਨੂੰ ਵਢਾਉਣਾ ਵੀ ਪੈਂਦਾ ਵਾ, ਮੋਚਰ ਵੱਧ ਆ ਜਾਂਦਾ ਵਾ, ਇਹ ਨਹੀਂ ਗੱਲ ਹੈਗੀ।
ਹੂੰ
ਪਰ ਸਰਕਾਰ ਦਾ ਜਿਹੜੀ ਗੱਲ ਕਰਦੇ, ਸਰਕਾਰ ਦੇ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਇਹ ਗੱਲ ਦੀ ਅਸੀਂ ਮਤਲਬ ਨਿੰਦਾ ਨਹੀਂ ਕਰਨੀ ਚਾਹੁੰਦੇ, ਕਿਉਂਕਿ ਇਹਨਾਂ ਤੁਹਾਨੂੰ ਆੜ੍ਹਤੀ ਸਾਹਿਬ ਨੇ ਦੱਸਿਆ ਵੀ ਬਹੁਤ ਘੱਟ ਝੋਨਾ ਪੈਂਦਾ ਵਾ ਸਰਕਾਰ ਦੇ ਖਾਤੇ ਦੇ ਵਿੱਚ।
ਜੀ ਜੀ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਐਰਕੀ ਹੜ੍ਹਾਂ ਦੀ ਮੁਸੀਬਤ ਆਈ ਹੈ, ਖਾਸ ਕਰਕੇ ਅਜਨਾਲਾ, ਕੁਝ ਰਾਜਾ ਸਾਂਸੀ ਦੇ ਵੀ ਪਿੰਡ ਪੈਂਦੇ ਆ, ਉਹਦੇ ਨਾਲ ਝੋਨੇ ਦਾ ਐਰਕੀ ਕੁਆਲਿਟੀ ਦਾ ਕਿੰਨਾ ਕੁ ਫਰਕ ਪਿਆ ਜੀ?
ਵੇਖੋ, ਜਿਹੜੀ ਤੇ ਸਾਡੇ ਇੱਧਰ ਰਾਜਸੀ ਜਿਸ ਤਰ੍ਹਾਂ ਦੱਸਿਆ ਮਾਸੀ ਨੇ ਨਾਲ ਹਰਸ਼ਾ ਬਲਾਕ ਅਜਨਾਲਾ, ਤੁਸੀਂ ਕਹ ਲਓ ਕਿ ਇੱਥੇ ਕੁਆਲਿਟੀ ਨਹੀਂ ਮਾੜੀ, ਸਤਾਰਾਂ ਅਠਾਰਾਂ ਦੀ ਗਿਆਰਾਂ ਇੱਕੀ ਦੀ ਫੁੱਲ ਕੁਆਲਿਟੀ ਆ, ਪਰ ਨਹੀਂ ਉਹ ਰੇਟ ਘਟ ਗਿਆ ਏ। ਮੈਂ ਇੱਕ ਤੁਹਾਨੂੰ ਗੱਲ ਦੱਸਾਂ ਮੱਲ ਸਾਹਿਬ, ਜਦੋਂ ਜ਼ਿਮੀਂਦਾਰ ਖੁਸ਼ ਹੁੰਦਾ ਹੈ ਨਾ, ਜ਼ਿਮੀਂਦਾਰ ਦਾ ਰੇਟ ਲੱਗਦਾ ਏ, ਜ਼ਿਮੀਂਦਾਰ ਦਾ ਜਿੰਨਾ ਰੇਟ ਵੱਧ ਲੱਗੂਗਾ ਉਨਾ ਹੀ ਆੜ੍ਹਤੀ ਵੀ ਖੁਸ਼, ਉਨੇ ਲੇਬਰ ਭਰਾ ਵੀ ਖੁਸ਼, ਉਨੇ ਦਲਾਲ ਵੀ ਖੁਸ਼। ਇਸ ਕਰਕੇ ਹੁਣ ਜੇ ਰੇਟ ਨਹੀਂ ਨਾ ਲੱਗਣ ਡਿਆ, ਉਨੀ ਲੇਬਰ ਮੇਰੇ ਵੀਰਾਂ ਦੀ ਘਟ ਜਾਂਦੀ ਆ, ਲੇਬਰ ਵਾਲਿਆਂ ਦੀ, ਉਨੀ ਆੜ੍ਹਤ ਸਾਡੀ ਘਟ ਜਾਂਦੀ ਆ, ਉਨੇ ਪੈਸੇ ਜਿਹੜੇ ਉਹ ਜ਼ਿਮੀਂਦਾਰ ਦੇ ਘਟ ਜਾਂਦੇ ਆ। ਇਸ ਵਕਤ ਮੇਨ ਜਿਹੜਾ ਟਾਰਗੇਟ ਹੈ ਨਾ ਸਾਡਾ, ਮੇਨ ਜਿਹੜਾ ਫੋਕਸ ਆ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਜਾਂ ਪੰਦਰਾਂ ਸੌ ਨੌ, ਜਿਹਨੂੰ ਆਪਾਂ ਸੋਲਾਂ ਬਾਨਵੇਂ ਵੀ ਕਹਿ ਦਿੰਦੇ ਆ, ਉਹਦੇ ਉੱਪਰ ਜ਼ਿਮੀਂਦਾਰ ਸਾਡਾ ਏਰੀਏ 'ਚ ਜ਼ਿਆਦਾ ਉਹ ਲਾਉਂਦਾ ਪਰਮਲ, ਜੇ ਸਾਡੇ ਘੱਟ ਲੱਗਦੀ ਸਾਡੇ ਏਰੀਏ 'ਚ। ਜਿਹੜੀ ਹੜ੍ਹਾਂ ਵਾਲੇ ਚਾਹੁੰਦੇ ਸਨ ਕਿਸਾਨ ਕਿ ਉੱਧਰ ਪਾਣੀ ਆਉਣ ਕਰਕੇ ਜਾਂ ਹੋਰ ਇਲਾਕਿਆਂ 'ਚ ਪਾਣੀ ਆਉਣ ਕਰਕੇ ਜਿਹੜਾ ਆਪਣਾ ਝੋਨਾ ਹੈ ਉਹ ਬਹੁਤ ਜ਼ਿਆਦਾ ਮਤਲਬ ਕਿ ਮਹਿੰਗਾ ਵਿਕੂਗਾ, ਉਹ ਗੱਲ ਨਹੀਂ ਹੋਈ, ਉਹ ਉੱਥੇ ਦੇ ਉੱਥੇ ਰਹਿ ਗਿਆ। ਤੁਸੀਂ ਵੇਖਿਓ ਵਾਲਾ ਸਾਹਿਬ, ਐਰਕੀ ਦੀਵਾਲੀ ਦਾ ਕੋਈ ਵੇਖਿਆ ਤੁਸੀਂ? ਮਤਲਬ ਦੀਵਾਲੀ ਤੇ ਕੋਈ ਜ਼ਿਆਦਾ ਰੌਣਕ ਵੇਖੀ ਤੁਸੀਂ? ਤੇ ਦੀਵਾਲੀ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਲੰਘ ਗਈ। ਜ਼ਿਮੀਂਦਾਰ ਖੁਸ਼ ਆ ਤੇ ਸਭ ਸਮਾਜ ਖੁਸ਼ ਆ, ਹਰ ਵਰਗ ਖੁਸ਼ ਆ। ਜ਼ਿਮੀਂਦਾਰ ਨਿਰਾਸ਼ ਆ, ਜ਼ਿਮੀਂਦਾਰ ਚਿੰਤਾ ਦੇ ਵਿੱਚ ਆ, ਹਰ ਵਰਗ ਚਿੰਤਾ ਦੇ ਵਿੱਚ ਆ। ਜ਼ਿਮੀਂਦਾਰੋਂ ਹੀ, ਜ਼ਿਮੀਂਦਾਰ ਦੇ ਸਿਰ ਤੋਂ ਹੀ ਸਾਰੇ ਕੰਮ ਚੱਲਦੇ ਜੋ।
ਪ੍ਰੋਫੈਸਰ ਸਾਹਿਬ ਜੀ, ਇਸ ਤਰ੍ਹਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਯੂਨੀਅਨ ਨੇ, ਇਹ ਤੁਹਾਡੇ ਰਿਸ਼ਤੇਦਾਰ ਵੀ ਯੂਨੀਅਨ ਦੇ ਵਿੱਚ ਜੁੜੇ ਹੋਏ ਨੇ, ਮੈਨੂੰ ਲੱਗਦਾ ਤੁਹਾਡੇ ਪਰਿਵਾਰ 'ਚ ਵੀ ਕਾਫੀ ਲੋਕ ਯੂਨੀਅਨ ਦੇ ਨਾਲ ਜੁੜੇ ਹੋਏ ਨੇ, ਪਰ ਇਹ ਪਾਰਟਿਕੂਲਰਲੀ ਇੱਕ ਜਥੇਬੰਦੀ ਨੂੰ ਹੀ ਸਾਰਾ ਕੁਝ ਦਿਖ ਰਿਹਾ, ਬਾਕੀ ਯੂਨੀਅਨਾਂ ਨੂੰ, ਬਾਕੀ ਜਥੇਬੰਦੀਆਂ ਨੂੰ ਕਿਉਂ ਨਹੀਂ ਦਿਖ ਰਿਹਾ ਵੀ ਸਾਰਾ ਕੁਝ ਮੰਡੀ ਦੇ ਵਿੱਚ ਇੱਥੇ ਹੋ ਰਿਹਾ?
ਮਤਲਬ ਸਾਹਿਬ ਇਸ ਤਰ੍ਹਾਂ ਹੈ ਕਿ ਐਰਕੀ ਚਲੋ ਜਥੇਬੰਦੀ ਨੂੰ ਸਾਰਿਆਂ ਨੂੰ ਹੀ ਇਹ ਚੀਜ਼ਾਂ ਤੁਸੀਂ ਆਪਾਂ ਵੇਖੋ ਇੱਕ ਇੰਡੀਵਿਜੂਅਲ ਤੌਰ ਤੇ ਨਹੀਂ ਕਹਿਣਾ ਚਾਹੁੰਦੇ, ਇਹ ਵੀ ਬਹੁਤ ਵੱਡਾ ਕੰਮ ਕਰਦੇ ਨੇ। ਵੇਖੋ ਉਗਰਾਹਾਂ ਨਾਲ ਜੁੜੇ ਨੇ, ਕੋਈ ਡੱਲੇਵਾਲ ਸਾਹਿਬ ਨਾਲ ਜੁੜਿਆ ਨੇ, ਯੂਨੀਅਨ ਸਾਰੀ ਇੱਕ ਆ। ਤੁਸੀਂ ਇਹ ਬਿੱਲ ਹਾਂ ਨਾ ਤੁਸੀਂ ਪਾਓ ਕਿ ਇਹ ਯੂਨੀਅਨ ਵਾਲੇ ਵੱਖ-ਵੱਖ ਹੈ, ਨਹੀਂ, ਇਹ ਜਦੋਂ ਕਿਤੇ ਜਾਪਦਾ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਸਾਰੇ।
ਪਰ ਝੋਨੇ ਦੇ ਮਾਮਲੇ ਤੇ ਮੈਂ ਸਵਾਲ ਕੀਤਾ ਤੁਹਾਨੂੰ।
ਉਹਨੇ ਝੋਨੇ ਦੇ ਮਾਮਲੇ ਤੇ ਵੀ ਇਕੱਠੇ ਹੀ ਆਏ। ਜੇ ਵੇਖੋ ਤੁਸੀਂ ਜੇ ਉੱਪਰ ਦੇ ਤੁਸੀਂ ਪੁੱਛਦੇ ਹੋ ਨਾ, ਮਾਲਵੇ ਵਾਲੀ ਬੈਲਟ ਜਿਹੜੀ ਉੱਥੇ ਇਹ ਜ਼ਿਆਦਾ ਲੱਗਦੀ ਪਰਮਲ, ਮਾਝੇ 'ਚ ਘੱਟ ਲੱਗਦੀ। ਐਰਕੀ ਪਹਿਲੀ ਵਾਰ ਹੋਇਆ ਹੈ ਕਿ ਭਗਤਾਂ ਵਾਲੇ ਮੰਡੀ ਦੇ ਵਿੱਚ ਤੁਸੀਂ ਕਹਿ ਲਓ ਕਿ ਇੱਕ ਆਪਾਂ ਇੰਸਪੈਕਸ਼ਨ ਕਹਿ ਸਕਦੇ ਹਾਂ ਜਾਂ ਚੈਕਿੰਗ ਕਹਿ ਸਕਦੇ ਹੋਈ ਆ, ਪਰ ਨਹੀਂ ਉਹਦੇ ਵਿੱਚੋਂ ਵੀ ਉਹ ਸੈਟੀਸਫਾਈਡ ਹੋ ਕੇ ਗਏ ਨੇ। ਤੁਸੀਂ ਕਿਸਾਨ ਨੂੰ ਪੁੱਛੋ ਕਿ ਤੁਹਾਡਾ ਰੇ ਨਿਕਲਿਆ ਕਿੰਨਾ ਆ, ਪਰਮਲ ਦੀ ਗੱਲ ਕਰਦੇ ਹੋ ਤੁਸੀਂ, ਕਿੰਨਾ ਝਾੜ ਕਿੰਨਾ ਨਿਕਲਿਆ, ਝਾੜ ਵੀ ਘੱਟ ਨਿਕਲ ਕਰਕੇ ਜਿਹੜਾ ਕਿਸਾਨ ਆ ਨਾ ਉਹ ਮੰਦੂਸ ਹੈ। ਤੇ ਜਿੰਨੇ ਲੜਨਾ ਹੋਵੇ ਨਾ, ਜਿੰਨੇ ਬਹਾਨਾ ਬਣਾਉਣਾ ਹੋਵੇ, ਉਹਨੇ ਤੁਸੀਂ ਭਾਵੇਂ ਤੇਈ ਸੌ ਉਨਾਨਵੇਂ ਜੇ ਸਰਕਾਰ ਦਾ ਰੇਟ ਹੈ, ਉਹਨੂੰ ਭਾਵੇਂ ਤੁਸੀਂ ਪੰਜੀ ਸੌ ਦੇ ਰਹੇ, ਉਹਨੇ ਬਣਾ ਬਣਾ ਹੀ ਲੈਣਾ, ਉਹਨੇ ਕਹਿ ਹੀ ਦੇਣਾ ਕਿ ਨਹੀਂ ਭਾਜੀ ਮੇਰਾ ਇਦਾਂ ਕਰੋ। ਅਸੀਂ ਬਹੁਤ ਸਾਰੇ ਸਾਰੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬੜੇ ਇਹ ਸਾਡੇ ਭਰਾ ਨੇ। ਤੁਹਾਨੂੰ ਅਸੀਂ ਅੱਗੇ ਵੀ ਦੱਸਿਆ ਹੈ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਤੁਸੀਂ ਅੱਜ ਲੇਬਰ ਵਾਲਿਆਂ ਦਾ ਵੇਖੋਗੇ ਨਾ, ਉਹਨਾਂ ਦੇ ਹਾਲਾਤ ਵੀ ਇਹੋ ਹੀ ਬਣੇ ਹੋਏ ਨੇ, ਉਹਨਾਂ ਦੀ ਲੇਬਰ ਵੀ ਉਨੀ ਵਿਚਾਰਿਆਂ ਦੀ ਘਟਦੀ ਜਾਂਦੀ ਆ।
ਤੇ ਸਾਡੇ ਨਾਲ ਹੋਰ ਵੀ ਕਿਸਾਨ ਨੇ, ਆਮ ਕਿਸਾਨ। ਕਿਹੜੇ ਪਿੰਡ ਤੋਂ ਆਏ ਹੋ ਜੀ?
ਭਿੱਟੇਵੱਟ ਤੋਂ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਮੰਡੀ ਦੇ? ਤੁਹਾਡੀ ਜਿਹੜੀ ਆ ਅਫਸਰਸ਼ਾਹੀ ਇੱਥੇ ਪਹੁੰਚ ਰਹੀ ਆ ਤੁਹਾਡਾ ਮੋਇਸਚਰ ਚੈੱਕ ਕਰਨ ਵਾਸਤੇ, ਤੁਹਾਨੂੰ ਗੱਲਬਾਤ ਕਰਨ ਵਾਸਤੇ?
ਹਾਂਜੀ।
ਜੀ।
ਨਹੀਂ ਜੀ, ਠੀਕ ਹੈ ਉਹ, ਬਾਕੀ ਇਹ ਮੰਦਾ ਵੀ ਆ।
ਮੰਦਾ ਚੱਲਣ ਡਿਆ ਝੋਨੇ ਦਾ, ਗਿਆਰਾਂ ਇੱਕੀ ਦਾ ਵੀ ਮੰਦਾ ਤੇ ਸਤਾਰਾਂ ਅਠਾਰਾਂ ਦਾ ਮੰਦਾ।
ਹੂੰ ਤੇ ਕਿੱਦਣ ਦੇ ਪਹੁੰਚੇ ਹੋ ਮੰਡੀ ਦੇ ਵਿੱਚ?
ਹੂੰ ਕੱਲ ਤੇ ਆਏ ਆ।
ਕੱਲ ਦੇ ਆਏ ਹੋ। ਤੇ ਤੁਹਾਡੀ ਖਰੀਦ ਹੋ ਗਈ ਹੈ, ਜੋਖਿਆ ਗਿਆ ਝੋਨਾ ਤੁਹਾਡਾ?
ਆ ਜੀ ਜੁਖੰਡਿਆ ਵਧੀਆ।
ਪਰ ਇਹ ਹਾਂ, ਅੱਛਾ,
ਆੜਤੀ ਵੱਲੋਂ ਨਹੀਂ ਜੀ ਕੋਈ ਢਿੱਲ, ਆੜਤੀ ਵੱਲੋਂ ਤਾਂ ਠੀਕ ਆ। ਆ ਬਾਕੀ ਉਹਦਾ ਵੀ ਇਹ ਮੰਦਾ, ਝਾੜ ਵੀ ਘਟ ਗਏ ਆ ਤੇ ਰੇਟ ਵੀ ਮੰਦਾ
ਹੂੰ ਝਾੜ ਤਾਂ ਫਿਰ ਕੁਦਰਤ ਦਾ ਕਰਕੇ ਆ ਨਾ, ਮੀਂਹ ਮੂੰਹ ਆਉਂਦੇ ਰਹੇ ਆ ਜਾਂ।
ਆ। ਚਲੋ ਝਾੜ ਤੇ ਕੁਦਰਤ ਦਾ ਤੇ ਆਹ ਤੇ ਇਹਨਾਂ ਦੇ ਹੱਥ 'ਚ ਆ ਨਾ ਰੇਟ, ਰੇਟ ਤੇ ਕਰ ਹੀ ਸਕਦੇ ਆ।
ਹਾਂ ਜੀ।
ਉਹਦਾ ਕਹਿਣ ਦਾ ਭਾਵ ਇਹ ਆ, ਠੀਕ ਹੈ, ਜ਼ਿਮੀਂਦਾਰ ਕਹਿਣ ਦਾ ਭਾਵ ਇਹ ਕਿ ਜਿਹੜੇ ਸੈਲਰਾਂ ਵਾਲੇ ਆ ਉਹ ਥੋੜਾ ਜਿਹਾ ਜਿ- ਵੇਖੋ, ਇੱਕ ਗੱਲ ਹੋਰ ਦੱਸਾਂ, ਜੇ ਤੁਸੀਂ ਭਗਤਾਂ ਵਾਲੇ ਮੰਡੀ ਦਾ ਡਿਫਰੈਂਸ ਆਖੋ ਨਾ ਦੂਜੀਆਂ ਮੰਡੀਆਂ ਨਾਲੋਂ, ਉਹ ਕੋਈ ਨਹੀਂ ਹੈਗਾ, ਇੱਕੋ ਜਿਹਾ ਹੀ।
ਆ ਆ
ਇੱਥੇ ਇੱਥੇ ਭ- ਭਗਤਾਂ ਵਾਲੀ ਦਾਣਾ ਮੰਡੀ ਇਦਾਂ ਦੀ ਆ, ਇੱਥੇ ਤੁਸੀਂ ਸ਼ਾਮਾਂ ਤੱਕ ਵਿਹਲੇ ਹੋ ਕੇ ਜ਼ਿਮੀਂਦਾਰ ਘਰ ਨੂੰ ਚੱਲ ਜਾਂਦੇ ਨੇ, ਇਹੋ ਜਿਹੀ ਮੰਡੀ ਆ। ਹੋਰਨਾਂ ਮੰਡੀਆਂ 'ਚ ਜੇ ਕੋਈ ਪੰਜਾਹ ਸੱਠ ਰੁਪਏ ਅਪ ਵੀ ਹੁੰਦਾ ਨਾ ਰੇਟ, ਉਹਦਾ ਇੱਕੋ ਕਾਰਨ ਹੁੰਦਾ, ਉਹਦੇ ਸੈਲਰ ਲੱਗੇ ਹੁੰਦੇ ਨੇ। ਇੱਥੇ ਰੇਟ ਭਗਤਾਂ ਵਾਲੀ ਮੰਡੀ ਨਾਲ ਦੀ ਮੰਡੀ ਨਹੀਂ ਕਿਤੇ ਵੀ ਹੈਗੀ। ਮਾਲਾ ਸਾਹਿਬ, ਇੱਕ ਚੀਜ਼ ਤਾਂ ਮੈਂ ਲਿਖਦਾ।
ਜੇ ਜਿਸ ਤਰ੍ਹਾਂ ਪਿਛਲੇ ਦਿਨ ਹੀ ਪਹੁੰਚੇ ਆ ਮੰਡੀ ਦੇ ਵਿੱਚ ਤੇ ਕੁਝ ਲੋਕ ਗੱਲ ਕਰ ਰਹੇ ਵੀ ਸਾਨੂੰ ਤੇ ਕਿੰਨੇ ਕਿੰਨੇ ਦਿਨ ਹੋ ਗਿਆ ਸਾਡੀ ਖਰੀਦ ਨਹੀਂ ਹੋ ਰਹੀ, ਸਾਡਾ ਜਿਹੜਾ ਮੋਚਰ ਚੈੱਕ ਨਹੀਂ ਕੀਤਾ ਜਾਂਦਾ। ਤੁਹਾਡਾ ਮਤਲਬ ਅੱਠ।
ਉਹ ਜੀ ਉਹ ਪਲਮਨ ਆ ਜੀ, ਪਲਮਨ ਚ ਹੋ ਗਈ ਗੱਲ ਇਹ।
ਉਹ ਜੀ ਪਰਮਲ
ਅੱਛਾ
ਆ ਸਤਾਰਾਂ ਅਠਾਰਾਂ ਚ ਨਹੀਂ ਆ, ਪਲਮਨ ਚ ਆ।
ਕਰਕੇ ਰੁਕਿਆ ਸੀ।
ਅੱਛਾ ਜੀ, ਕੋਈ ਹੋਰ ਮੁਸ਼ਕਲਾਂ ਵੀ ਆ ਰਹੀਆਂ?
ਹਾਂ, ਉਹਦੇ ਚ
ਮੁਸ਼ਕਲ ਇਹੋ ਹੀ ਜਦੋਂ ਪਿੱਛੇ ਸਟ੍ਰਾਈਕ ਹੋਈ ਸੀ, ਉਹਦੇ ਕਰਕੇ ਸਾਨੂੰ ਇੱਥੇ ਮੁਸ਼ਕਲਾਂ ਆਈਆਂ ਸੀ।
ਹਾਂ,
ਦੋ ਦੋ ਦਿਨ ਲੜੇ ਪਰਮਲ ਨਹੀਂ ਵਿਕੀ।
ਹੂੰ ਆੜ੍ਹਤੀਆਂ ਨੇ ਕੀਤੀ ਸਟ੍ਰਾਈਕ।
ਆੜ੍ਹਤੀਆਂ ਨੇ ਕੀਤੀ ਸੀ, ਚਲੋ ਕੁਛ ਯੂਨੀਅਨ ਵਾਲੇ ਆਏ ਸੀ, ਉਹਨਾਂ ਕੀਤੀ ਸੀ, ਆੜ੍ਹਤੀਆਂ ਨਹੀਂ ਕੀਤੀ। ਆੜ੍ਹਤੀਆਂ ਨੇ ਕਿਹਾ ਸੀ ਵੀ ਜਿਹੜਾ ਆਪਾਂ ਗਿੱਲਾ ਮਾਲ ਆ ਉਹ ਅਸੀਂ ਵੇਚਦੇ ਆ, ਉਹ 'ਚ ਅਸੀਂ ਸੈਟੀਸਫਾਈ ਹਾਂ।
ਹੂੰ
ਜੋ ਰੇਟ ਸਾਡਾ ਲੱਗਦਾ ਸੀ, ਸਾਨੂੰ ਪਤਾ ਸਾਡਾ ਮੋਚਰ ਪੂਰਾ ਨਹੀਂ ਆ, ਤਾਂ ਅਸੀਂ ਉਹਨੂੰ ਵੇਚ ਕੇ ਖੁਸ਼ ਹਾਂ। ਪਰ ਚਲੋ ਜੋ ਵੀ ਯੂਨੀਅਨ ਨੇ ਕੀਤਾ ਵੀ ਆਪਾਂ ਗੌਰਮੈਂਟ ਰੇਟ ਤੇ ਪਾਉਣਾ ਵਾ, ਉਹਦੇ ਕਰਕੇ ਕੁਛ ਉਹਦੇ ਕਰਕੇ ਦਿੱਕਤ ਆਈ ਸੀ।
ਹੂੰ
ਤੇ ਦੂਜੀ ਗੱਲ, ਜਿੱਦਾਂ ਹੁਣ ਤੁਸੀਂ ਲਾ ਲਓ ਸਾਡੀ ਬਾਸਮਤੀ ਆ ਗਿਆਰਾਂ ਇੱਕੀ ਸਤਾਰਾਂ ਅਠਾਰਾਂ, ਉਹਦਾ ਰੇਟ ਵੀ ਸਾਨੂੰ ਪ੍ਰੋਪਰ ਨਹੀਂ ਮਿਲਦਾ ਪਿਆ।
ਨਹੀਂ ਮਿਲਣ ਡਿਆ।
ਹੂੰ
ਅੱਗੇ ਅਸੀਂ ਵੇਚ ਕੇ ਜਾਂਦੇ ਸੀ ਫਸਲ, ਖੁਸ਼ ਹੋ ਕੇ ਜਾਈਦਾ ਸੀ, ਜਾਂਦਿਆਂ ਨੂੰ ਅਸੀਂ ਬੱਚਿਆਂ ਲਈ ਫਰੂਟ ਲੈ ਜਾਣਾ, ਜੇ ਲੈ ਜਾਣਾ, ਉਹ ਲੈ ਜਾਣਾ। ਹੁਣ ਅਸੀਂ ਜਾਂਦੇ ਹਾਂ ਤੇ ਜਾਂਦਿਆਂ ਨੂੰ ਸਾਡੇ ਜੀਅ ਨਹੀਂ ਕਰਦਾ ਕੁਛ, ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ ਪਹਿਲੀ ਗੱਲ ਤੇ ਘਰ।
ਫਿਰ ਦੀਵਾਲੀ ਕਿੱਦਾਂ ਰਹੀ, ਮੰਡੀਆਂ 'ਚ ਹੀ ਲੰਘ ਗਈ ਜਾਂ?
ਦੀਵਾਲੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਦਿਨ ਲੰਘੀ ਆ।
ਹਾਂ,
ਤੁਹਾਡੇ ਹਿਸਾਬ ਨਾਲ ਦੀਵਾਲੀ ਲੰਘੀ ਆ? ਸਾਨੂੰ ਤੇ ਇਹ ਆ ਵੀ ਆਉਣ ਵਾਲੀ ਆ।
ਨਹੀਂ, ਕਿਸਾਨ ਦੀ ਦੀਵਾਲੀ ਤਾਂ ਫਸਲ ਤੋਂ ਹੁੰਦੀ ਆ, ਮਜ਼ਦੂਰਾਂ ਦੀ ਫਸਲ ਤੋਂ ਹੁੰਦੀ ਆ, ਵਪਾਰੀਆਂ ਦੀ ਫਸਲ ਤੋਂ ਹੁੰਦੀ ਆ।
ਨਹੀਂ, ਇਸ ਵਾਸਤੇ ਕੁਛ ਨਹੀਂ ਜੀ, ਸਾਡੇ ਵਾਸਤੇ ਤੇ ਖਤਮ ਜੇ ਸਾਰਾ ਕੁਛ।
ਹੂੰ ਹੂੰ ਤਾਂ ਹੋ ਫਿਰ ਹੋਰ ਵੀ ਕਿਸਾਨ ਨੇ ਗੱਲਬਾਤ ਕਰਾਂਗੇ। ਕੀ ਨਾਮ ਬਾਬਾ ਜੀ ਤੁਹਾਡਾ?
ਰਣਜੀਤ ਸਿੰਘ ਆ, ਕੋਹਾਲੇ ਤੋਂ।
ਕਿਹੜੇ ਕਿਹੜੇ ਪਿੰਡ ਤੋਂ ਆਏ ਹੋ? ਕੋਹਾਲੇ ਤੋਂ। ਝੋਨੇ ਦੀ ਖਰੀਦ ਹੋ ਗਈ ਤੁਹਾਡੀ?
ਹਾਂਜੀ, ਹੋ ਗਈ।
ਕਿੱਦਾਂ ਦੀ ਰਹੀ ਆ?
ਮੰਦਾ ਹੀ ਰਿਹਾ ਜੀ।
ਮੰਦਾ ਰਿਹਾ ਵਾ। ਕਹਿੰਦੇ ਨੇ ਆੜ੍ਹਤੀਏ ਦੇ ਤਾਂ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ, ਕਿਸ ਤਰ੍ਹਾਂ ਡੀਲ ਕਰ ਰਹੇ ਤੁਹਾਨੂੰ ਤੁਹਾਡੇ ਆੜ੍ਹਤੀਏ?
ਵਧੀਆ ਨੇ ਆੜ੍ਹਤੀ ਤੇ ਵਧੀਆ, ਪਰ ਅੱਗੋਂ ਮੰਦਾ, ਹੁਣ ਕੀ ਕਰ ਸਕਦੇ ਜੀ, ਆੜ੍ਹਤੀ ਕੀ
ਹਾਂ
ਨਹੀਂ, ਆੜ੍ਹਤੀਏ ਤਾਂ ਵਧੀਆ, ਬਹੁਤ ਵਧੀਆ
ਕਰ ਸਕਦੇ ਜੀ ਉਹਨਾਂ ਦੇ।
ਨਹੀਂ, ਕੀ ਕੀ ਆੜ੍ਹਤੀਏ ਵੱਲੋਂ ਕੋਈ ਢਿੱਲ ਹੈਗੀ ਹੈ ਜੀ?
ਡੀਲ ਕਰਦੇ ਆ।
ਨਾ ਜੀ ਨਾ, ਬਿਲਕੁਲ ਨੀ।
ਹਾਂ
ਨਾ ਨਾ, ਆੜ੍ਹਤੀ ਵੱਲੋਂ ਕੋਈ ਵੀ ਢਿੱਲ ਨਹੀਂ ਜੀ,
ਨਹੀਂ, ਆੜ੍ਹਤੀ ਵੱਲੋਂ ਕੋਈ ਮੁਸ਼ਕਿਲ ਨਹੀਂ ਜੀ।
ਹਾਂ
ਕੋਈ ਮੁਸ਼ਕਲ ਨਹੀਂ। ਬਸ ਸਾਨੂੰ ਰੇਟਾਂ ਦੀ ਮੁਸ਼ਕਲ ਆ ਜੀ, ਜਿਹੜਾ ਰੇਟ ਨਹੀਂ ਮਿਲਣ ਡਿਆ।
ਹੂੰ ਤੇ ਹੁਣ ਤੁਹਾਨੂੰ ਪਤਾ ਹੈ ਰੇਟ ਆੜ੍ਹਤੀਆ ਦਿੰਦਾ ਫਿਰ?
ਨਹੀਂ, ਆੜ੍ਹਤੀ ਤੱਕ ਘਰੋਂ ਥੋੜਾ ਦੇਣਾ ਉਹਨਾਂ, ਮਾਰਕੀਟ ਨੇ ਦੇਣਾ।
ਹਾਂ ਜੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਾਕੀ ਸਾਥੀਆਂ ਨਾਲ ਵੀ ਗੱਲ ਕੀਤੀ ਆ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜੀ ਆ ਉਹ ਸਰਕਾਰੀ ਖਰੀਦ ਤੇ ਜਿਹੜਾ ਰੇਟ ਆ, ਜਿਸ ਤਰ੍ਹਾਂ ਕਿਸਾਨ ਦੀ ਨਿਰਾਸ਼ਾ ਵਾ, ਇੱਕ ਪਾਸਿਓਂ ਕੁਦਰਤ ਦੀ ਮਾਰ ਪੈ ਗਈ, ਦੂਜੇ ਪਾਸਿਓਂ ਜਿਹੜੀ ਆ ਉਹ ਸਾਨੂੰ ਰੇਟ ਵੀ ਘੱਟ ਮਿਲ ਰਿਹਾ।
ਹਾਂ, ਹੁਣ ਆੜ੍ਹਤੀ।
ਵੇਖੋ ਜੀ, ਰੇਟ ਜਿਹੜਾ ਘੱਟ ਮਿਲ ਰਿਹਾ, ਇਹ ਸ਼ੈਲਰ ਦੇ ਤੌਰ ਤੇ ਆ, ਜਿਹੜੇ ਖਰੀਦਦਾਰ ਰੇਟ ਦਿੰਦੇ ਨੇ ਉਹਨਾਂ ਦੇ ਮਾਰਕੀਟ ਦੇ ਮੁਤਾਬਕ ਰੇਟ ਚੱਲਦਾ। ਰੇਟ ਤੇ ਮੰਦਾ ਚੱਲ ਰਿਹਾ, ਮਤਲਬ ਇਸ ਟਾਈਮ ਚੱਲ ਰਿਹਾ। ਜਿਹੜਾ ਰੇਟ ਚਾਹੀਦਾ, ਦੇਖੋ, ਤੇਤੀ ਚੌਂਤੀ ਸੌ ਰੁਪਏ ਕੰਪੈਨ ਦਾ ਰੇਟ ਚਾਹੀਦਾ, ਇਸ ਟਾਈਮ ਤਿੰਨ ਹਜ਼ਾਰ ਰੁਪਏ ਦੇ ਕੋਲ ਕੋਲ ਵਿਕ ਰਿਹਾ। ਤਿੰਨ ਚਾਰ ਸੌ ਰੁਪਏ ਕੁਇੰਟਲ ਦਾ ਉਹ ਘਾਟਾ ਪ- ਘਾਟਾ ਪੈ ਰਿਹਾ ਇਹਨਾਂ ਨੂੰ, ਪ- ਆਹ ਜਿਹੜਾ ਕਿਸਾਨ ਵੀਰਾਂ ਨੂੰ ਕਹੋ ਤਿੰਨ ਤਿੰਨ ਚਾਰ ਸੌ ਕੁਇੰਟਲ ਦਾ ਉਹ ਘਾਟਾ ਰਿਹਾ ਉਹਤੇ। ਹਾਂਜੀ।
ਤਾਂ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਕਿਸਾਨ ਯੂਨੀਅਨ ਇੱਥੇ ਪਹੁੰਚ ਰਹੀਆਂ, ਆਣ ਕੇ ਵਿਰੋਧ ਕਰ ਰਹੀਆਂ, ਉੱਥੇ ਆਣ ਕੇ ਮੈਨੂੰ ਲੱਗਦਾ ਮਜ਼ਦੂਰਾਂ ਨੂੰ ਵੀ ਮੁਸ਼ਕਲਾਂ ਆ ਰਹੀਆਂ ਨੇ, ਆੜ੍ਹਤੀਆਂ ਨੂੰ ਵੀ ਮੁਸ਼ਕਲਾਂ ਆ ਰਹੀਆਂ?
ਵੇਖੋ ਜੀ, ਮਜ਼ਦੂਰਾਂ ਦੀ ਮਜ਼ਦੂਰੀ ਤਾਂ ਬਣੂਗੀ ਜੇ ਕਿਸਾਨ ਝੋਨਾ ਲੈ ਕੇ ਆਊਗਾ, ਝੋਨੇ ਦਾ ਝਾੜ ਹੋਏਗਾ ਤਾਂ ਉਨੀ ਉਹਨਾਂ ਦੀ ਮਜ਼ਦੂਰੀ ਬਣੇਗੀ। ਵਪਾਰੀ ਦਾ ਉਹ ਉਸ ਉਸ ਹਿਸਾਬ ਨਾਲ ਖਰੀਦੇਗਾ। ਮਜ਼ਦੂਰਾਂ ਨੂੰ ਤਾਂ ਮੁਸ਼ਕਲ ਵੀ ਆਉਣੀ, ਕਿ ਮਜ਼ਦੂਰਾਂ ਨੂੰ ਨਾਲ ਮੁਸ਼ਕਲ ਆ ਰਹੀ ਹੈ ਜੀ। ਉਹਨਾਂ ਦੀ ਮੁਸ਼ਕਲਾਂ ਤਾਂ ਆ ਰਹੀਆਂ ਜੀ। ਵੇਖੋ ਜੀ, ਕਿਸਾਨ ਖੁਸ਼ ਨਹੀਂ ਗਾ, ਕਿਸਾਨ ਦੇ ਨਾਲ ਮ- ਮਜ਼ਦੂਰ ਵੀ ਨਹੀਂ ਖੁਸ਼, ਆੜ੍ਹਤੀ ਨਹੀਂ ਖੁਸ਼। ਹਰ ਵਰਗ ਕਿਸਾਨ ਦੇ ਨਾਲ ਚੱਲਣਾ, ਜੇ ਕਿਸਾਨ ਹੀ ਨਹੀਂ ਖੁਸ਼ ਤੇ ਸਾਰਾ ਵਰਗ ਉਹਨਾਂ ਦੇ ਨਾਲ ਦਿੱਕਤ ਹਰ ਕਿਸੇ ਨੂੰ ਆਉਣੀ ਆਉਣੀ ਜੀ।
ਨਹੀਂ, ਇਹ ਕੁਝ ਚੀਜ਼ਾਂ ਸਾਹਮਣੇ ਆਈਆਂ ਇਹ ਵੀ ਕਈਆਂ ਦੁਕਾਨਾਂ ਦੇ ਉੱਤੇ ਜਿਹੜਾ ਰੇਟ ਦਾ ਸਿਰਾ ਲੱਗਦਾ ਤੇ ਕਈਆਂ ਤੇ ਘੱਟ ਲੱਗਦਾ, ਇਦਾਂ ਦੀ ਕੋਈ ਮਾਰਕੀਟ ਦੇ ਵਿੱਚ ਗੱਲ ਹੈਗੀ ਆ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ,
ਇਹ ਤੇ ਬਿਲਕੁਲ ਜੀ, ਵੇਖੋ ਜੀ, ਜੋ ਬੋਲੀ ਦੇ ਰੇਟ ਲੱਗਣਾ ਵਾ, ਜੋ ਉਹਨਾਂ ਨੇ ਦਲਾਲ ਵੀਰ ਨੇ ਰੇਟ ਲਾਉਣਾ, ਬੋਲੀ 'ਚ ਰੇਟ ਵਿਕਦਾ ਹੈ, ਤੇ ਇਹ ਇਹੋ ਜਿਹੀ ਕੋਈ ਗੱਲ ਹੈਗੀ।
ਤੇ ਖਾਸ ਕਰਕੇ ਤੁਹਾਡੇ ਨਾਲ ਗੱਲ ਕਰਾਂਗੇ ਵੀ ਬਹੁਤ ਸਾਰੇ ਲੋਕ ਹੁੰਦੇ ਨੇ ਕਿਸਾਨ ਯੂਨੀਅਨ, ਤੁਸੀਂ ਵੀ ਯੂਨੀਅਨ ਦੇ ਵਿੱਚ ਹੋ, ਖਾਸ ਕਰਕੇ ਹਮੇਸ਼ਾ ਹੀ ਕਿਸਾਨ ਦੀ ਗੱਲ ਕੀਤੀ ਜਾਂਦੀ ਆ। ਆ ਜਿਹੜੇ ਪੱਲੇਦਾਰ ਨੇ, ਜਿਹੜੇ ਸਾਰਾ ਸਾਰਾ ਦਿਨ ਝੋਨਾ ਜੋਖਦੇ ਨੇ, ਪਾਉਂਦੇ ਨੇ, ਉਹਨਾਂ ਦੀ ਕਦੀ ਕਿਸੇ ਨੇ ਗੱਲ ਨਹੀਂ ਕੀਤੀ।
ਨਹੀਂ, ਉਹਨਾਂ ਦੀ ਵੀ ਗੱਲ ਕੀਤੀ ਜਾਂਦੀ ਹੈ ਜੀ। ਉਹਨਾਂ ਦੇ ਨਾਲ ਜੇ ਕਿਸਾਨ ਯੂਨੀਅਨ ਤੇ ਮਜ਼ਦੂਰ ਯੂਨੀਅਨ ਵੀ ਹੈਗੀਆਂ ਨੇ।
ਹੂੰ ਉਹ ਤਾਂ ਮਜ਼ਦੂਰ ਯੂਨੀਅਨ ਨਾ, ਕਿਸਾਨ ਯੂਨੀਅਨ ਆਪਣਾ ਫਰਜ਼ ਕਿੱਥੇ ਨਿਭਾਉਂਦੀ ਆ?
ਚਲੋ ਨਹੀਂ, ਨਾਲ ਚੱਲਦੇ ਉਹਨਾਂ ਦੇ, ਲੈ ਕੇ ਚੱਲਦੇ ਉਹਨਾਂ ਨੂੰ।
ਹੂੰ
ਅਸੀਂ ਵੇਖੋ ਜਿੱਥੇ ਵੀ ਸੰਯੁਕਤ ਮੋਰਚੇ ਦੇ ਵਿੱਚ ਤੁਸੀਂ ਜਾ ਕੇ ਮਾਲਵਾ ਬੈਲਟ ਵੇਖੋ, ਉਹਦੇ ਵਿੱਚ ਬਹੁਤ ਜ਼ਿਆਦੀਆਂ ਜਿਹੜੀਆਂ ਨੇ ਮਜ਼ਦੂਰ ਯੂਨੀਅਨ ਨੇ। ਇੱਥੇ ਸਾਡੇ ਮਜ਼ਦੂਰ ਭਰਾ ਜਿਹੜੇ ਨੇ ਇਹ ਬਹੁਤ ਘੱਟ ਜਰਾ ਕਿ ਜੇ ਇੱਥੇ ਚੱਲਦੇ ਨੇ, ਇਹਨੇ ਐਕਵਾਇਰ ਨਹੀਂ, ਐਡਵਾਂਸ ਨਹੀਂ ਅਜੇ ਹੋਏ ਵੀ ਇਹ ਯੂਨੀਅਨ ਦੇ ਨਾਲ ਚੱਲਣ। ਮਾਲਵਾ ਬੈਲਟ ਤੁਸੀਂ ਜਾਂਦੇ ਜੇ, ਤੁਹਾਡੇ ਕੋਲ ਪੱਤਰਕਾਰੀ ਤੁਸੀਂ ਕਰਦੇ ਜੇ, ਉੱਥੇ ਜਾ ਕੇ ਵੇਖੋ ਚੱਲਦੀਆਂ ਨੇ। ਬਾਕੀ ਜਿਹੜੀ ਆ ਰੇਟ ਦੀ ਗੱਲ ਕੀਤੀ ਆ, ਰੇਟ ਦੇ ਵਿੱਚ ਅਸੀਂ ਆਪ ਵੇਖਦੇ ਆ ਵੀ ਚਲੋ ਜਿਹੜੀ ਚੰਗੀ ਕੁਆਲਿਟੀ ਆ ਉਹਦਾ ਕੋਈ ਸੌ ਪੰਜਾਹ ਦਾ ਫਰਕ ਪੈਂਦਾ ਵਾ ਦਾਣੇ ਦਾ। ਖਬ ਖਾਸ ਕਰਕੇ ਐਤਕੀ ਵਾਰ ਜਿਹੜਾ ਵਾ ਜ਼ਿਮੀਂਦਾਰ ਬਹੁਤ ਨਾਰਾਜ਼ ਆ, ਬਹੁਤ ਨਿਰਾਸ਼ਾ ਦੇ ਵਿੱਚ ਆ ਕਿ ਜ਼ਿਮੀਂਦਾਰ ਦਾ ਪੱਲਾ ਨਹੀਂ ਪੂਰਾ ਹੋ ਰਿਹਾ।
ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਮੈਂ ਮਜ਼ਦੂਰਾਂ ਦੀ ਵੀ ਗੱਲ ਕਰੀ ਹੈ ਜੀ?
ਮਜ਼ਦੂਰ ਜਿਹੜੇ ਆ ਨਾ, ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਆੜਤੀ ਦੇ ਨਾਲ। ਜੇ ਯੂਨੀਅਨ ਮੰਡੀ ਬੰਦ ਕਰਦੀ ਆ, ਮਜ਼ਦੂਰ ਫਿਰ ਪੂਰਾ ਸਾਥ ਦਿੰਦੇ ਨੇ। ਸਾਡੇ ਇੱਥੇ ਮਜ਼ਦੂਰਾਂ ਦੇ ਪ੍ਰਧਾਨ ਨੇ ਸਾਡੇ ਤੁੱਲੀ ਜੀ, ਉਹ ਪਹਿਲੋਂ ਹੀ ਅਨਾਉਂਸ ਕਰ ਦਿੰਦੇ ਆ ਕਿ ਅੱਜ ਮਤਲਬ ਕਿ ਆਪਾਂ ਸਾਰਿਆਂ ਨੇ ਆੜ੍ਹਤੀਏ ਦਾ ਸਾਥ ਦੇਣਾ। ਆੜ੍ਹਤੀਏ ਨਾਲ ਕਹਿੰਦੇ ਕਿ ਅੱਜ ਅਸੀਂ ਯੂਨੀਅਨ ਦਾ ਸਾਥ ਦੇਣਾ, ਆਪਾਂ ਯੂਨੀਅਨ ਦਾ ਸਾਥ ਦੇਣੇ। ਆਪਾਂ ਇਹਨਾਂ ਦੇ ਧਰਨਿਆਂ 'ਚ ਵੀ ਸ਼ਾਮਲ ਹੁੰਦੇ ਆ। ਜੇ ਅੱਜ ਸਾਡੀ ਕੋਈ ਵੀ ਗੱਲ ਆ, ਸਾਡਾ ਟੌਰ ਆ ਜਾਂ ਸਾਨੂੰ ਅਫਸਰਸ਼ਾਹੀ ਸਾਨੂੰ ਸਲੂਟ ਕਰਦੀ, ਉਹ ਇਹਨਾਂ ਕਰਕੇ ਕਰਦੀ, ਯੂਨੀਅਨ ਕਰਕੇ। ਯੂਨੀਅਨ ਇੱਕ ਇਦਾਂ ਦੇ ਬੁਲਾਰੇ ਬਣ ਚੁੱਕੇ ਨੇ ਜਾਂ ਇਦਾਂ ਦੀ ਤੁਸੀਂ ਕਹਿ ਲਓ ਇੱਕ ਟੀਮ ਬਣ ਚੁੱਕੀ ਹੈਗੀ, ਜਿਹੜੇ ਮਰਜ਼ੀ ਅਫਸਰ ਨੂੰ ਜਾ ਕੇ ਜਿਹੜਾ ਮਰਜ਼ੀ ਸਵਾਲ ਕਰ ਸਕਦੇ ਆ। ਇਹ ਯੂਨੀਅਨ ਦੇ ਵਿੱਚ ਬਹੁਤ ਵਧੀਆ, ਸਾਰੀਆਂ ਯੂਨੀਅਨ ਇੱਕੋ ਜਿਹੀ ਨਹੀਂ ਬੜੇ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਦੋਂ ਹਰ ਗੱਲ ਤੇ ਧਰਨਾ ਲਾ ਦੇਣਾ, ਹਰ ਗੱਲ ਤੇ ਸਵਾਲ ਚੁੱਕਣੇ, ਕਿਤੇ ਨਾ ਕਿਤੇ ਕਿਰਦਾਰ ਖਤਮ ਹੁੰਦਾ ਨਜ਼ਰ ਆ ਰਿਹਾ? ਬੈਠਣਾ ਚਾਹੀਦਾ, ਬੈਠ ਕੇ ਮੀਟਿੰਗ ਕਰਨੀ ਚਾਹੀਦੀ ਅਫਸਰਾਂ ਦੇ ਨਾਲ।
ਮੈਂ ਇਹਨਾਂ ਦੇ ਜਿਹੜੇ ਪ੍ਰਧਾਨ ਨੇ ਆਪਣਾ, ਜਿਹੜੇ ਆਪਣੇ ਸਾਰੇ ਸਤਿਕਾਰਯੋਗ ਨੇ ਬਾਬਾ ਜੀ ਕਰਮਜੀਤ ਨੰਗਲੀ ਆ, ਜਾਂ ਤੁਸੀਂ ਗਿਣ ਲਓ ਕਿ ਗਰੇਵਾਲ ਆਪਣਾ ਡੱਲੇਵਾਲ ਸਾਹਿਬ ਨੇ ਜਾਂ ਹੋਰ ਨੇ ਪ੍ਰਧਾਨ, ਉਹਨਾਂ ਨੂੰ ਗੱਲ ਕੀਤੀ ਸੀ ਇੱਕ ਵਾਰ ਕੀ ਕੀ ਆ ਕਿ ਇਹ ਨਹੀਂ ਕਿ ਤੁਸੀਂ ਪੰਜਾਂ ਸੱਤਾਂ ਕਿਸੇ, ਤੁਸੀਂ ਸਪੋਜ਼ ਕਰੋ ਕਿ ਕੱਪੜੇ ਵਾਲੀ ਦੁਕਾਨ ਤੇ ਜਾਂਦੇ ਜੋ, ਉੱਥੇ ਤੁਹਾਨੂੰ ਕੱਪੜਾ ਕੋਈ ਗਲਤ ਦੇ ਦਿੰਦਾ, ਤੁਸੀਂ ਵਟਾਉਣ ਗਏ ਤੇ ਤੁਸੀਂ ਆਖੋ ਯੂਨੀਅਨ ਦਾ ਧਰਨਾ ਲਾ ਲਏ ਇੱਥੇ।
ਡੱਲੇਵਾਲ ਸਾਹਿਬ।
ਨਹੀਂ, ਉਹਨਾਂ ਨਾਲ ਕੁਝ ਗੱਲਾਂ ਸਪੈਸੀਫਿਕ ਚੀਜ਼ਾਂ ਤੇ ਹੋਈਆਂ ਨੇ। ਉਹਨਾਂ ਕਿਹਾ ਬਿਲਕੁਲ ਜਿੱਥੇ ਇਹਨਾਂ ਦਾ ਫਰਜ਼ ਬਣਦਾ ਨਾ, ਜਿੱਥੇ ਜਾਪਦਾ ਕਿ ਹਾਂ ਵੀ ਇੱਥੇ ਹੈ, ਇਹ ਨਹੀਂ ਹਰ ਥਾਂ ਕੇ ਝੰਡਾ ਗੱਡ ਦੇਣਗੇ, ਨਹੀਂ, ਜਿੱਥੇ ਲੋੜ ਆ ਇਹ ਉੱਥੇ ਖੜਦੇ ਨੇ। ਇਹਨਾਂ ਦਾ ਹੀ ਕੰਮ ਆ ਕਿ ਇੱਥੋਂ ਤੱਕ ਜੇ ਦਿੱਲੀ ਦਾ ਮੋਰਚਾ ਜਿੱਤਿਆ ਇਹਨਾਂ ਨੇ ਜਾਂ ਕੋਈ ਹੋਰ ਕੰਮ ਕੀਤਾ ਏ, ਇਹ ਮਾਝੇ ਦੇ ਲੋਕ, ਮਾਲਵੇ ਦੇ ਲੋਕ ਹੀ ਸਾਰਾ ਕੁਝ ਕਰ ਸਕਦੇ।
ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਮੋਰਚੇ ਦੀ ਗੱਲ ਕੀਤੀ ਹੈ, ਉਹਦੇ ਵਿੱਚ ਆੜ੍ਹਤੀਆਂ ਨੇ ਬੜਾ ਵੱਡਾ ਸਹਿਯੋਗ ਦਿੱਤਾ, ਪੰਜਾਬ ਦੇ ਵਪਾਰੀਆਂ, ਦੇਸ਼ ਦੇ ਵਪਾਰੀਆਂ, ਮਜ਼ਦੂਰਾਂ ਨੇ ਵੱਡਾ ਸਾਥ ਦਿੱਤਾ। ਪਰ ਲੱਗਦਾ ਜਦੋਂ ਨੌ ਮਾਸ ਦੇ ਰਿਸ਼ਤੇ ਦੀ ਗੱਲ ਕੀਤੀ ਜਾਂਦੀ ਹੈ ਕਿ ਆੜ੍ਹਤੀਆ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ, ਵੱਡੇ ਸਵਾਲ ਤੁਹਾਡੇ ਤੇ ਚੁੱਕੇ ਨੇ ਪਿਛਲੇ ਦਿਨ ਇੱਕ ਜਥੇਬੰਦੀ ਨੇ।
ਬਿਲਕੁਲ ਜੀ, ਵੇਖੋ ਜੀ, ਉਹ ਜਥੇਬੰਦੀ ਨਾਲ ਅਸੀਂ ਗੱਲਬਾਤ ਕੀਤੀ ਆ। ਤੁਹਾਨੂੰ ਮੈਂ ਅੱਗੇ ਵੀ ਗੱਲ ਦੱਸੀ, ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਹੁਤ ਵਧੀਆ ਇੱਥੇ ਬਹੁਤ ਵਧੀਆ ਆੜ੍ਹਤੀ ਨੇ, ਬਹੁਤ ਵਧੀਆ। ਸਾਡੇ ਸਾਡੇ ਤਕਰੀਬਨ ਜੇ ਸਾਡੇ ਕੋਲ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਕਿਸਾਨ ਆ ਨਾ, ਉਹਦੇ ਵਿੱਚੋਂ ਅੱਸੀ ਪਰਸੈਂਟ ਜਾਂ ਸੱਠ ਪਰਸੈਂਟ ਜਾਂ ਪੰਜਾਹ ਪਰਸੈਂਟ ਯੂਨੀਅਨ ਵਾਲੇ ਨੇ, ਉਹ ਸਾਡੇ ਭਰਾ ਆ।
ਆੜ੍ਹਤੀ ਵੀ ਕਿਸਾਨ ਹੀ ਹੈ।
ਆੜ੍ਹਤੀ ਭਾਜੀ ਪਹਿਲੋਂ ਕਿਸਾਨ ਆ, ਹਰ ਕੋਈ ਆੜ੍ਹਤੀ ਅੱਜ ਜਿਹੜਾ ਨਾ ਉਹ ਫਾਰਮਰ ਆ ਪਹਿਲੋਂ, ਉਹ ਫਾਰਮਰ ਹੀ ਕਰਦਾ ਏ, ਉਹਦਾ ਝੋਨਾ ਮੰਡੀ, ਉਹ ਉਸੇ ਮੰਡੀ 'ਚ ਆਪਣਾ ਝੋਨਾ ਲੈ ਕੇ ਆਉਂਦਾ। ਆੜ੍ਹਤੀ ਦਾ ਵੀ ਫਿਰ ਉਹ ਰੇਟ ਲੈਂਦਾ। ਤੁਸੀਂ ਕਹ ਲਓ ਅੱਜ ਮੇਰਾ ਝੋਨਾ ਆਇਆ, ਮੇਰੇ ਤਿੰਨ ਢੇਰੀਆਂ ਆਈਆਂ, ਸਭ ਤੋਂ ਘੱਟ ਰੇਟ ਮੇਰਾ ਲੱਗਾ, ਜੇ ਪੁੱਛ ਲਓ ਸਾਰੇ ਜ਼ਿਮੀਂਦਾਰ ਕੋਲ ਤੇ, ਕਿਉਂਕਿ ਕੁਆਲਿਟੀ ਦਾ ਰੇਟ ਪੈਂਦਾ ਇੱਥੇ।
ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਝੋਨੇ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ, ਯੂਨੀਅਨ ਵਾਲਿਆਂ ਨੇ ਤੇ ਸਵਾਲ ਚੁੱਕ ਲਏ ਵੀ ਸਾਡੀ ਖਰੀਦ ਨਹੀਂ ਹੋ ਰਹੀ। ਮਾਰਕੀਟ ਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਵਿਕ ਰਹੀਆਂ ਆ। ਦੁੱਧ ਨਕਲੀ ਵਿਕਦਾ ਸੀ, ਉਹ ਚਾਰ ਕੁ ਦਿਨ ਆਪਾਂ ਗੱਲ ਚੁੱਕਦੇ ਆ, ਮੁੜ ਕੇ ਘਰੇ ਬਹਿ ਜਾਂਦੇ ਆ। ਪਨੀਰ ਨਕਲੀ ਵਿਕ ਰਿਹਾ, ਤੁਹਾਡੇ ਘਰ ਵੀ ਜਾਂਦਾ, ਇਹਨਾਂ ਦੇ ਘਰ ਵੀ ਜਾਂਦਾ। ਉੱਤੇ ਕਿਉਂ ਨਹੀਂ ਯੂਨੀਅਨ ਆ ਕੇ ਧਰਗਾ ਡੀਸੀ ਦਫ਼ਤਰ ਬਹਿ ਜਾਂਦੀਆਂ ਵੀ ਆਹ ਨਕਲੀ ਜਿਹੜੀਆਂ ਧਰਨਾ ਲੱਗਾ, ਨਕਲੀ ਖੋਇਆ ਬਣ ਰਿਹਾ, ਉਹਦੇ ਤੇ ਕਿਉਂ ਨਹੀਂ ਨੱਥ ਕੱਸੀ ਜਾਂਦੀ? ਇਕੱਲੇ ਝੋਨੇ ਤੇ ਨੱਥ ਕੱਸੀ ਜਾਣ ਡਈ ਆ।
ਮੱਲ ਸਾਹਿਬ ਵੇਖੋ, ਮੈਂ ਐਡਾ ਹੁਣ ਤੇ ਸਿਆਣਾ ਨਹੀਂ, ਇਹ ਤੁਹਾਡਾ ਸਵਾਲ ਜਿਹੜਾ ਇਹ ਤਾਂ ਤੁਸੀਂ ਯੂਨੀਅਨ ਵਾਲਿਆਂ ਨੂੰ ਪੁੱਛ ਸਕਦੇ ਨਾ, ਤੁਸੀਂ ਇਹ ਡੱਲੇਵਾਲ ਸਾਹਿਬ ਨੂੰ ਪੁੱਛੋ ਜਾਂ ਉਹਨਾਂ ਪੰਧੇਰ ਸਾਹਿਬ ਨੂੰ ਪੁੱਛੋ ਜਾਂ ਭਾਈ ਇਹ ਉਹ ਦੱਸ ਸਕਦੇ ਤੁਹਾਨੂੰ ਕਿਉਂ ਨਹੀਂ ਕਰਦੇ।
ਹੂੰ
ਅਸੀਂ ਤਾਂ ਜਿੱਥੇ ਉਹ ਸਾਨੂੰ ਸਾਥ ਦੇਣ ਲਈ ਕਹਿਣ, ਕੋਈ ਵੀ ਕੰਮ ਕਹਿਣਾ, ਉਹ ਆਵਾਜ਼ ਦੇਣ ਨਾ, ਅਸੀਂ ਉਸੇ ਵੇਲੇ ਜਾਂਦੇ ਹਾਜ਼ਰ ਹੁੰਦੇ ਹਾਂ। ਇਹ ਸਵਾਲ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਕਿ ਕਿਉਂ ਨਹੀਂ ਕਰਦੇ ਹੋ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਆੜ੍ਹਤੀ ਅਤੇ ਕਿਸਾਨ, ਜਿੰਦਾ ਕਿਹਾ ਕਿ ਨੌ ਮਾਸ ਦਾ ਰਿਸ਼ਤਾ ਹਮੇਸ਼ਾ ਹੈਗਾ ਸੀ ਤੇ ਅੱਜ ਵੀ ਜਿਹੜਾ ਉਹ ਨੌ ਮਾਸ ਦਾ ਰਿਸ਼ਤਾ ਹੈਗਾ। ਉਹਨਾਂ ਕਿਹਾ ਹੈ ਕਿ ਕਿਸਾਨਾਂ ਨੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਮੰਡੀਆਂ ਦੇ ਵਿੱਚ ਮੁਸ਼ਕਲ ਨਹੀਂ ਆ ਰਹੀ। ਕੋਈ ਕੱਲ੍ਹ ਆਇਆ ਸੀ, ਕੋਈ ਅੱਜ ਆਇਆ ਸੀ, ਜਿਨ੍ਹਾਂ ਦੀ ਖਰੀਦ ਪ੍ਰੋਪਰ ਤੌਰ ਤੇ ਹੋ ਰਹੀ ਹੈ।